ਹੋਰ ਤਾਂ ਨਹੀਂ ਕੋਈ ਬੰਜ ਖੜਾ ਕਰੀ ਜਾਂਦੇ?
ਨਾ ਨਾ, ਬੰਦ ਖੜਾ ਕਰਨ ਨੂੰ ਕੀ ਕਰਦਾ ਹੈ।
ਉੱਤਰ ਸਾਡੇ ਕੋਈ ਬੋਲਣ ਵਾਲਾ ਤਾਂ ਹੈ ਹੀ ਨਹੀਂ। 24 ਘੰਟੇ ਮੱਕੀ ਵੱਢ ਲਈ, ਜੀਰੀ ਵੱਢ ਲਈ, ਆਲੂ ਲਾ ਲਏ, ਮਿਰਚਾਂ ਲਾ ਲਈਆਂ ਪੂਰੀ।
ਖੇਤ 'ਚ ਹੀ ਰਹਿੰਦੇ ਆ।
ਹਾਂ, ਕਿਸੇ ਤਰ੍ਹਾਂ ਦਾ ਉਹਨਾਂ ਨੇ ਤਾਸ਼ ਨਹੀਂ ਖੇਡਣਾ, ਕੋਈ ਉਹਨਾਂ ਨੇ ਨਸ਼ਾ ਨਹੀਂ ਕਰਨਾ। ਜਿਹੜੇ ਅੱਜ ਕੱਲ੍ਹ ਦੇ ਕਹਿੰਦੇ ਨੇ ਟੀਕੇ ਲਾ ਦਿੰਦੇ ਆ ਫਲਾਨਾ, ਭੁੱਕੀਆਂ ਗੋਲੀਆਂ ਖਾ ਕੇ ਨਾ, ਬਿਲਕੁਲ।
ਵਧੀਆ ਮਿਹਨਤ ਕਰ ਰਹੇ ਨੇ। ਜੇ ਹੁਣ ਕਣਕ ਤੇ ਝੋਨਾ ਬੰਦਾ ਲਾਉਂਦਾ ਤੇ ਠੇਕੇ ਤੇ ਜ਼ਮੀਨ ਲੈ ਕੇ ਲਾਉਂਦਾ, ਕੁਝ ਬਚਦਾ?
ਰੁਪਈਆ ਸਾਡਾ 150 ਵਧਿਆ ਕਣਕ ਦੇ ਕੁਇੰਟਲ ਮਗਰ।
ਹੂੰ,
ਦੇਖੋ ਕਿੱਥੇ ਤਾਂ 500 ਦੀ 10 ਗ੍ਰਾਮ ਚੀਜ਼ ਆਉਂਦੀ ਹੈ, ਹੈਂ ਉਹ ਕੁਇੰਟਲ ਦੇ ਹਿਸਾਬ ਨਾਲ ਹੁਣ 85,000 ਤੋਂ ਘੱਟ ਤਾਂ ਕੋਈ ਕਿੱਲਾ ਹੈ ਹੀ ਨਹੀਂ ਠੇਕੇ ਦੇ।
ਬਿਲਕੁਲ ਬਿਲਕੁਲ। ਹੂੰ, ਤੇ ਜੇ 85,000 ਦੇ ਵਿੱਚ ਕੀ ਰਹਿੰਦਾ?
ਹਾਂ, ਤੁਸੀਂ ਆਪ ਹਿਸਾਬ, 85 ਦਾ ਆਮ ਰੇਟ ਵੱਜ ਗਿਆ।
ਬਣਦੀ ਹੈ ਜੀ ਕੋਈ ਗੱਲ? ਆ ਇੱਕ ਮੁੰਡੇ ਦੀ ਮੈਂ ਤਾਂ ਉਦਾਹਰਨ ਦਿੰਦਾ ਤੁਹਾਨੂੰ, ਪੰਜ ਪੜਿਆ ਹੈ, ਫਿਰੋਜ਼ਪੁਰ ਦਾ ਬੰਦਾ, ਖੇਤੀ ਕਰਦਾ ਹੈ ਮਿਰਚਾਂ ਦੀ, ਬਹੁਤ ਕਮਾਲ ਦੀ ਖੇਤੀ ਕਰਦਾ, ਚੰਗੇ ਪੈਸੇ ਕਮਾਉਂਦਾ। ਤੇ ਹੁਣ ਉਹ ਦੂਸਰੇ ਪਾਸੇ ਚਾਹੇ ਅੰਗਰੇਜ਼ੀ ਬੋਲੀ ਜਾਵੇ, ਕੋਈ ਜਦੋਂ ਨੌਕਰੀ ਨਹੀਂ ਮਿਲਦੀ ਬੈਠਾ ਬੋਲੀ ਜਾਵੇ ਅੰਗਰੇਜ਼ੀ, ਫਿਰ ਕੀ ਕਰਾਉਣਾ ਸੀ?
ਹਾਂ, ਜਿਹੜੀਆਂ ਆਪਣੇ ਆਹ ਸਕੂਲਾਂ ਦੀ ਪੜ੍ਹਾਈ ਹੈ ਨਾ ਪੰਜਾਬੀ, ਉਹੀ ਮਾਰੂਗੀ।
ਹੂੰ, ਬਿਲਕੁਲ।
ਗੁਣਾ ਕਢਾਉ ਇੱਕ ਦਿਨ ਤਾਂ ਇਹਨਾਂ ਨੇ ਪਹਾੜਾ ਨਹੀਂ ਮੈਂ ਤੁਸੀਂ ਦਿਖਾਇਆ, ਮੇਰੇ ਪੋਤੇ ਨੂੰ ਪਹਾੜਾ ਲਾਇਆ।
ਆਉਂਦਾ ਹੀ ਨਹੀਂ ਪਹਾੜਾ, ਉਹ ਪਤਾ ਨਹੀਂ ਕੀ ਹੋਰ ਹੀ ਕੁਛ ਸਿਖਾਈ ਜਾਂਦੇ ਰਹਿੰਦੇ ਆ ਉਹ।
ਹਾਂ, ਦੱਸੋ ਇਹਦੇ ਵਿੱਚ ਕਿੱਥੋਂ ਤੁਸੀਂ ਹਿਸਾਬ ਕਿਤਾਬ ਲਓਗੇ, ਕਿੱਥੋਂ ਕੀ ਲਓਗੇ ਤੁਸੀਂ? ਆਉਂਦਾ ਗਿਆ ਪਹਿਲਾਂ ਤਾਂ ਉਹ ਮੀਟਰ ਜਿਹਾ ਚੱਕਣਗੇ, ਤੈਨੂੰ ਕਹਿਣਗੇ ਇੱਕ ਮਿੰਟ ਖੜ੍ਹ ਜਾ, ਬਹਿ ਜਾ।
ਹਾਂ ਹਾਂ,
ਕੰਮ ਸਾਲੇ ਉਹ ਬਣ ਜਾਂਦੇ ਤੇ ਹੁਣ ਆਪਣੇ ਜੋ ਇੰਨਾ ਬੰਦੇ ਜਵਾਕਾਂ ਹੈਂ।
ਮੀਟਰ ਜਾ ਚੱਕਦੇ ਆ, ਸਹੀ ਗੱਲ। ਇਹ ਜਿਹੜਾ ਕਿੱਲੇ ਦਾ ਬੀ ਹੈ ਭਲਾ ਕਿੰਨਾ ਕੁ ਲੱਗਦਾ ਇਹ ਮੱਕੀ ਦੇ ਵਿੱਚ ਕਿੰਨਾ ਕੁ ਖਰਚਾ ਆ ਜਾਂਦਾ ਹੈ? ਜਿਵੇਂ ਹੁਣ ਆਪਣੇ ਲੋਕ ਸਾਰੇ ਚਾਰ ਲਈ ਉਹ ਕਰਦੇ ਆ ਮੱਕੀ।
ਮੱਕੀ ਜਿਹੜੀ ਚਾਰ ਆਵੇ ਉਹਨਾਂ ਨੂੰ ਪਤਾ ਲੱਗਦਾ ਵੀ ਇੰਨਾ ਵੀ ਬੰਦੇ ਜਿਵੇਂ ਉਹ ਮੱਕੀ ਖੜੀ ਆ।
ਅੱਛਾ, ਤੁਸੀਂ ਨਹੀਂ ਚਾਰ ਚੂਰ ਪਸ਼ੂਆਂ ਨੂੰ ਪਾਉਂਦੇ?
ਨਾ, ਅਸੀਂ ਤਾਂ ਇਹ 'ਚ ਚੱਲਦੇ ਹਾਂ।
ਕਿਉਂ?
ਇਹ ਤਾਂ ਨਿਰੀ ਬਿਮਾਰੀ ਆ ਕੋਲੇ ਤੁਸੀਂ ਨਹੀਂ ਖੜਦਾ, ਵੀ ਗਰਮਾਇਸ਼ ਆਉਂਦੀ ਹੈ, ਮੁਸਕ ਜਿਵੇਂ ਆਪਣਾ ਲਾਹਣ ਹੁੰਦਾ ਸੜਿਆ ਮਾਰਦੀ ਹੈ, ਫਿਰ ਦੁੱਧ ਚ ਆਉਂਦੀ ਹੈ, ਫਿਰ ਐਡੇ ਐਡੇ ਸੁੰਡ ਪੈਂਦੇ ਆ ਇਹ 'ਚ ਚਾਰ 'ਚ, ਉਹ ਪਸ਼ੂ ਦੇ ਅੰਦਰ ਜਾਂਦੇ ਸਾਰਾ ਫਿਰ ਜ਼ਹਿਰਵਾ ਅੰਦਰ ਹੀ ਆਊਗਾ, ਹੋਰ ਕਿੱਧਰ ਹੀ ਆਊਗਾ।
ਇਹ ਤਾਂ ਕੋਲ ਦੀ ਲੰਘ ਜੇ ਤੇਰੀ। ਹਾਂ ਹਾਂ, ਦੁੱਧ ਦੇ ਸਵਾਦ 'ਚ ਵੀ ਫਰਕ ਪੈਂਦਾ, ਮੈਂ ਦੇਖਿਆ ਵੈਸੇ।
ਪੂਰਾ ਡਾਈਟ ਦਾ ਫਰਕ ਪੈਂਦਾ।
ਹੂੰ,
ਇਸ ਤਾਂ ਆਪਦਾ ਦੋ ਮੈਸਾਂ ਰੱਖਦੇ ਆ, ਆਪਦਾ ਖਾਣ ਪੀਣ ਜੋਗਾ ਮੁੱਲ ਮੱਲ ਲੈਂਦੇ ਜੀ।
ਅੱਛਾ,
ਆਹ ਗੱਲ
ਤੁਸੀਂ ਹੁਣ ਹਰਾ ਚਾਰਾ ਬੀਜ ਲੈਂਦੇ ਹੋਵੋਗੇ ਆਪਦਾ ਨਾ?
ਆਹ ਦੇ ਹਾਂ ਖੜਾ
ਹੂੰ,
ਜਿਹੜਾ ਬੱਲੀਆਂ ਜਿਹੀ ਵਾਲਾ, ਇਹ ਨਿਰੀ ਤਾਕਤ ਵਾਲਾ ਦਾਣਾ ਜੀ ਖੁੱਲੀ ਖੜਾ।
ਅੱਛਾ,
ਦੇਸੀ ਰੇਹ ਸਪਰੇਹਾਂ ਕੋਈ ਖਾਸ ਕਰਦੇ ਨਹੀਂ ਏਡੀ।
ਆਹ ਬਹੁਤ ਵਧੀਆ ਕਰਦੇ ਹੋ, ਫਾਲਤੂ ਫਾਇਦਾ, ਨਾਲੇ ਖਰਚੇ ਦਾ ਘਰ ਆ, ਨਾਲੇ ਉਹ ਆ। ਇਹ ਕੀ ਹਰਾ ਕੀ ਹੈ, ਇਹ ਕੀ ਨਾਮ ਹੈ ਇਹਦਾ?
ਇਹ ਮਧਾਣਾ ਕਹਿੰਦੇ ਨੇ ਇਹਨੂੰ, ਇਹਦਾ ਨਾਂ ਭੁੱਲ ਗਿਆ ਮੈਂ।
ਅੱਛਾ
ਉਹ ਕਹਿੰਦੇ ਹੁੰਦੇ ਨੇ ਇਹ ਸਿਆਲੋ ਸਿਆਲ ਸਾਰਾ ਬਸ ਐਂ ਵਾਢਾ ਨਹੀਂ ਜਾਂਦਾ।
ਅੱਛਾ, ਘਾਹ ਜਾਏ ਮਗਰ ਦੀ ਮਗਰ ਹੋਈ ਜਾਂਦਾ ਰਹਿੰਦਾ।
ਮਗਰ ਦੀ ਮਗਰ ਹੋ ਜਾਂਦਾ।
ਬਹੁਤ ਵਧੀਆ ਫਿਰ।
ਇਹ ਜਿੰਨਾ ਸਿੱਧਾ ਹੋਊ ਉਨਾ ਹੀ ਬੂਝਾ ਹੱਥ 'ਚ ਨਹੀਂ ਆਉਂਦਾ।
ਅੱਛਾ, ਜਿਵੇਂ ਜਿਵੇਂ ਦੁਬਾਰੇ ਦੁਬਾਰੇ ਵਾਢਾ ਪਈ ਜਾਊਗਾ।
ਹਾਂ, ਵਾਢਾ ਹੋ ਜਾਂਦਾ। ਹੁਣ ਆਹ ਹੈਂਡ ਤੇ ਆ ਗਿਆ ਤੇ ਨਿੱਛਰਨ ਲੱਗ ਗਿਆ।
ਹੂੰ ਹੂੰ
ਇਹ ਤੋਂ ਬਾਅਦ ਇਹ ਖਤਮ ਹੋ ਗਿਆ।
ਹੂੰ।
ਹੁਣ ਗਰਮਾਇਸ਼ ਆ ਗਈ, ਉਦੋਂ ਬਾਅਦ
ਤੁਸੀਂ ਫਿਰ ਹਰ ਰੋਜ਼ ਤੜਕੇ ਆ ਜਾਂਦੇ ਹੋ ਖੇਤ ਤੇ?
ਤੜਕੇ 5 ਵਜੇ।
ਅੱਛਾ, 5 ਵਜੇ ਹਰ ਰੋਜ਼?
ਰੋਜ਼ 5 ਵਜੇ, 6 ਵਜੇ ਨੂੰ ਕੱਖ ਕੰਡਾ ਵੱਢ ਕੇ ਰੇੜੇ 'ਚ, 6:30 ਵਜੇ ਨੂੰ ਵਾਪਸ ਜਾ ਕੇ ਘਰੋਂ ਪ੍ਰਸਾਦਾ ਪਾਣੀ ਛਕ ਕੇ ਫਿਰ ਇੱਥੇ।
ਹਾਂ ਹਾਂ, ਫਿਰ ਇੱਥੇ ਕੰਮ ਹੋਵੇ ਨਾ ਹੋਵੇ।
ਹਾਂ, ਜਿਹੜਾ ਹੁਣ ਆਹ ਦੂਆ ਕੰਮ ਕਰਨਾ,
ਕਿਆ ਬਾਤ। ਹਾਂ,
ਇਹ 8 ਤੋਂ 7 ਤੋਂ ਲੈ ਕੇ ਤੜਕੇ ਦੁਪਹਿਰ ਦੇ 10 ਵਜੇ ਤੇ,
ਸਹੀ ਹੈ,
ਉਦੋਂ ਬਾਅਦ ਨਹੀਂ,
ਵਧੀਆ, ਠੰਡੇ ਠੰਡੇ।
ਉਦੋਂ ਬਾਅਦ ਆਥਣੇ ਫਿਰ 4 ਵਜੇ ਮੰਜੇ ਤੋਂ ਹਿੱਲਣਾ, 4 ਵਜੇ
ਅੱਛਾ,
ਫਿਰ ਆਥਣੇ ਜਿਹੜੇ 2 ਘੰਟੇ ਨੇ ਉਹ ਲਾਉਣੇ ਉਹਦੇ।
ਰੋਟੀ ਪਾਣੀ ਦੁਪਹਿਰ ਦਾ ਨਾਲ ਹੀ ਲੈ ਆਉਣੇ ਹੋ?
ਹਾਂ, ਦੁਪਹਿਰ ਦਾ ਰੋਟੀ ਪਾਣੀ ਨਾਲ ਚਾਹ ਪਾਣੀ ਇੱਥੇ ਹੀ ਕਰਨੀ।
ਹੂੰ।
ਇਹ ਬਿਲਕੁਲ ਛੋਟੀ ਉਮਰ 'ਚ ਇਹਦਾ ਪਿਓ ਇਹਨੂੰ ਛੱਡ ਕੇ ਮਰ ਗਿਆ ਸੀ, ਦਾਰੂ ਬਾਹਲੀ ਪੀਂਦਾ ਸੀ।
ਅੱਛਾ
ਸਾਨੂੰ ਵੀ ਅੱਜ ਹਰ ਇੱਕ ਬੰਦਾ ਕਹਿੰਦਾ ਵੀ ਇਹ ਤੋਰਾ ਤੋਰੂ ਦੇਖ ਲੈ ਨੇ, ਖੇਤੀ ਬਹੁਤ ਵਧੀਆ ਤੋਰੀ ਹੋਈ ਹੈ।
ਅੱਛਾ, ਕਿਆ ਬਾਤ ਹੈ।
ਹਾਂ, ਦੋ ਤਿੰਨ ਭਾਂਤੀ ਆਓ ਦੋ ਭਾਈ ਨੇ,
ਹੂੰ
ਉਹ ਲਾਏ ਹੋਏ ਨੇ ਦੋ ਮੱਕੀ ਦੇ ਕਿੱਲੇ, ਇੱਕ ਉਹ ਮਿਰਚਾਂ ਦੇ, ਬਾਕੀ ਦੀ ਆਹ ਲਾਈ ਹੋਈ ਆ ਠੇਕੇ ਤੇ ਲੈ ਕੇ ਉਹਨਾਂ ਦੀ, ਬਾਕੀ ਦਾ ਆਪਦਾ ਵਾਹਣ ਹੈ।
ਹੂੰ। ਅੱਛਾ, ਮਿਰਚ ਲਾਈ ਹੋਈ ਹੈ?
ਹਾਂ, ਉਹ ਮਿਰਚ ਲਾਈ, ਉਹ ਦੋ ਭਾਈ ਨੇ।
ਕਿੰਨੀ ਮਿਰਚ ਲਾਈ ਹੈ?
ਕਿੱਲਾ।
ਬਾਹਰੋਂ ਤਾਂ ਨਹੀਂ ਆਏ ਕਿਤੇ ਇਹ?
ਨਾ ਨਾ, ਇਹਦਾ ਖੁਦ ਜਨਮ ਸਾਡੇ ਪਿੰਡ ਦੇ ਨੇ ਆਪ, ਛੋਟੀ ਉਮਰ ਦੇ ਹੀ ਨੇ ਵੀ।
ਆਹ ਤੁਸੀਂ ਕਮਾਲ ਦੀ ਗੱਲ ਦੇਖੋ, ਮਿਰਚਾਂ ਮੁਰਚਾਂ ਦੇ ਵਿੱਚ ਬਹੁਤ ਫਾਇਦਾ।
ਇਹ ਇੱਕ ਮੁੰਡਾ ਮਸਤ ਹੋਣੇ ਪੜ੍ਹਦਾ ਹੁੰਦਾ ਸੀ ਮੇਰੇ ਮੁੰਡੇ ਨਾਲ, ਇੱਕ ਇੱਥੇ ਹੀ ਪੜ੍ਹਦਾ ਹੁੰਦਾ ਸੀ।
ਹੂੰ ਹੂੰ ਹੂੰ। ਅੱਛਾ।
ਉਹਨੇ ਵੱਡੇ ਨੇ ਪਹਿਲਾਂ ਫੈਕਟਰੀ 'ਚ ਧੌਲਾ ਚਲਾਏ ਨੇ, ਖਾਸਾ ਚਿਰ ਲਾਏ, ਸਾਲ 2 ਸਾਲ।
ਹੂੰ ਹੂੰ ਹੂੰ।
ਉਹ ਦਿੰਦੇ ਤੇ 20-22 ਕੁ ਹਜ਼ਾਰ ਰੁਪਈਆ, ਉਤਲਾ ਕੱਟ ਕੇ 20 ਦਿੰਦੇ ਤੇ, ਦੂਆ ਜਮ੍ਹਾਂ ਰੱਖਦੇ ਤੇ।
ਠੀਕ ਹੈ ਜੀ। ਹੂੰ ਹੂੰ
ਉਹਨੇ ਉਦੋਂ ਬਾਅਦ ਡਿਊਟੀ ਤੋਂ ਸਖਤ ਤੀ, ਬਾਹਲਾ ਭੱਜਦਿਆਂ ਜਾਂਦਿਆਂ ਦੂਏ ਨਾਲ ਰਲ ਕੇ, ਪਰ ਹੁਣ ਵਾਹਣ ਠੇਕੇ ਦੇ 6-7 ਕਿੱਲੇ ਹੋਰ ਵਧਾਤੇ ਉਹਨਾਂ ਨੇ, 10 ਕਿੱਲੇ ਉਹਨਾਂ ਦੇ ਆਪਦੇ ਹੋ ਗਏ।
ਹੂੰ ਹੂੰ ਹੂੰ।
24 ਘੰਟੇ ਮੱਕੀ ਵੱਢ ਲਈ, ਜੀਰੀ ਵੱਢ ਲਈ, ਆਲੂ ਲਾ ਲਏ, ਮਿਰਚਾਂ ਲਾ ਲਈਆਂ ਪੂਰੀ।
ਖੇਤ 'ਚ ਹੀ ਰਹਿੰਦੇ ਆ।
ਹਾਂ, ਕਿਸੇ ਤਰ੍ਹਾਂ ਦਾ ਉਹਨਾਂ ਨੇ ਤਾਸ਼ ਨਹੀਂ ਖੇਡਣਾ, ਕੋਈ ਉਹਨਾਂ ਨੇ ਨਸ਼ਾ ਨਹੀਂ ਕਰਨਾ। ਜਿਹੜੇ ਅੱਜ ਕੱਲ੍ਹ ਦੇ ਕਹਿੰਦੇ ਨੇ ਟੀਕੇ ਲਾ ਦਿੰਦੇ ਆ ਫਲਾਨਾ,
ਵਧੀਆ ਮਿਹਨਤ ਕਰਦੇ ਨੇ,
ਹੂੰ
ਭੁੱਕੀਆਂ ਗੋਲੀਆਂ ਖਾ ਕੇ, ਨਾ ਬਿਲਕੁਲ। ਸਾਡੀ ਉਮਰ
ਹੂੰ
ਵੈਸ਼ਨੂੰ ਨੇ ਮੁੰਡੇ।
'ਚ ਉਹਦਾ ਪਿਓ ਨਾਲ ਹੀ ਉਹਨੂੰ ਜੋੜੀ ਰੱਖਦੇ ਨੇ।
ਹੂੰ। ਦੇਖੋ ਤੁਸੀਂ ਫਿਰ, ਮਤਲਬ ਇਹ ਤਾਂ ਆਪਾਂ ਪਤਾ ਨਹੀਂ ਇਹ ਕਿਉਂ ਕਹਿੰਦੇ ਲੋਕ ਵੀ ਇਹ ਖੇਤੀ ਦੇ ਵਿੱਚ ਤਾਂ ਕੁਝ ਨਹੀਂ, ਇੱਕ ਸਿਰਫ ਜਿਹੜਾ ਇੱਕ
ਹਾਂ,
ਊਂ ਕਹੀ ਜਾਂਦੇ ਨੇ।
ਇੱਕ ਰੇਸ ਦੇ ਵਿੱਚ ਰਹਿੰਦੇ ਆ ਜਾਂ ਕੋਈ ਕਰਜ਼ੇ ਕੁਰਜ਼ੇ ਵਾਲੇ ਲੈ ਲਏ।
ਦੇਖੋ ਜੀ, ਇਹਦੇ ਵਿੱਚ ਤੁਹਾਨੂੰ ਮੈਂ ਉਹ ਜਿੰਨੀ ਵੀ ਗੱਲ ਆਪਾਂ ਕੋਈ ਤਮਾ ਵਧਾ ਲਈ, ਉਹ ਗਾਹਾਂ ਵਧੀ ਜਾਂਦੀ ਹੈ।
ਹੂੰ
ਹੁਣ ਆਹ ਤੁਸੀਂ ਦੇਖਣ ਹੁਣ ਦੇਖ ਲਓ, ਮੰਤਰੀਆਂ ਕੋਲ ਕੀ ਘੱਟ ਹੈ ਕੋਈ? ਅਜੇ ਵੀ ਉਹਨੂੰ ਐਂ ਰਹਿੰਦਾ ਅਸੀਂ ਗਾਹਾਂ ਜਾ ਕੇ ਹੱਥ ਪਾ ਲਈਏ।
ਹੂੰ
ਉਹ ਗੱਲ ਸਾਡੀ ਇਹ ਆ।
ਹੂੰ। ਸਹੀ ਗੱਲ ਹੈ।
ਹੁਣ ਅਸੀਂ ਆਹ ਇੱਕ ਫਸਲ ਤੋਂ ਦੋ ਹੀ ਫਸਲਾਂ ਲੈਣੀਆਂ ਨੇ, ਜੀਰੀ ਅਤੇ ਕਣਕ।
ਅੱਛਾ
ਅਸੀਂ ਬੀਜਦੇ ਨਹੀਂ ਆਪਦੇ ਵਾਹਣ 'ਚ ਤਿੰਨ ਫਸਲਾਂ।
ਅੱਛਾ।
ਉਦੋਂ ਬਾਅਦ ਫਿਰ ਇਹ 'ਚ ਰਹਿ ਕੀ ਗਿਆ?
ਹੂੰ
ਜਿਹੜੀਆਂ ਹੁਣ ਆਹ ਹੁਣ ਠੇਕੇ ਵਾਲੀਆਂ ਸਾਰੀਆਂ ਲੈ ਲਈਆਂ।
ਹੂੰ
ਹੁਣ ਇੱਕ ਕਿੱਲੇ 'ਚ ਇਹ 15-15 ਬੋਰੀਆਂ 'ਤੇ ਪਹੁੰਚਣਗੇ ਖਾਦ ਦੀਆਂ ਤੇ ਕੱਲੀਆਂ 'ਤੇ ਲਾ ਲਓ ਹਿਸਾਬ।
ਹੂੰ ਹੂੰ ਹੂੰ।
ਸਪਰੇਹਾਂ ਅੱਡ ਰਹਿ ਗਈਆਂ।
ਸਹੀ ਗੱਲ ਹੈ।
ਹੁਣ ਜੇ ਇਹਦੀ ਛੱਲੀ ਤੋੜ ਕੇ ਖਾਓਗੇ, ਬਿਲਕੁਲ ਨਹੀਂ ਖਾ ਸਕਦੇ, ਇੰਨੀ ਕੌੜੀ ਹੋਊ।
ਹੂੰ
ਵੀ ਤੁਸੀਂ ਲਾ ਲਓ 15 ਬੋਰੀਆਂ ਹੋ ਗਿਆ 50 50 40 ਦਾ ਇੱਕ ਕਿੱਲੇ ਦੇ ਖਰਚੇ 'ਤੇ ਜਾਂਦੇ ਨੇ।
ਹੂੰ
ਫਿਰ ਉਹ ਲੇਬਰ ਆ ਜਾਂਦੀ ਹੈ। ਉਦੋਂ ਫਿਰ ਇਹ ਖਰਚਾ ਜਦੋਂ ਉੱਤ ਨਹੀਂ ਲੰਘ ਜੀ, ਉਦੋਂ ਫਿਰ ਜ਼ਿਮੀਂਦਾਰ ਅਸੀਂ ਵੀ ਰਹੇ ਕਮਜ਼ੋਰ ਹੁੰਦੇ ਹਾਂ।
ਹੂੰ। ਤੁਸੀਂ ਫਿਰ ਇਹਦੇ ਤੇ ਰੇਹ ਸਪਰੇ ਠੀਕ ਠਾਕ ਕਰਦੇ ਹੋ?
ਠੀਕ ਠਾਕ ਆ, ਦੇਸੀ ਜੀ ਚੱਲਦੇ ਨੇ ਵੀਰ।
ਅੱਛਾ, ਨਹੀਂ ਬਹੁਤ ਵਧੀਆ ਗੱਲ ਹੈ ਜੀ। ਠੇਕਾ ਠੁਕਾ ਕੀ ਰੇਟ ਚੱਲਦਾ?
ਠੇਕੇ ਦਾ ਜੀ ਹੁਣ ਬਸ ਤਾਂ ਹੀ ਲੰਘਿਆ ਹੋਇਆ ਕੰਮ, ਹੁਣ ਤਾਂ ਲੱਖ ਤੋਂ ਥੋੜ੍ਹਾ ਘਣੀ ਘੱਟ ਚੱਲਦਾ।
ਤੁਸੀਂ ਇਹ ਦੱਸੋ ਮੈਨੂੰ, ਤੁਸੀਂ ਆਪਾਂ ਗੱਲਾਂ ਜਿਹੜੀਆਂ ਕਰੀ ਜਾਂਦੇ ਹਾਂ ਹਿਸਾਬ ਕਿਤਾਬ ਜਿਹਾ ਕਰਕੇ ਦੇਖੀਏ ਵੀ ਜੇ ਹੁਣ ਕਣਕ ਤੇ ਝੋਨਾ ਬੰਦਾ ਲਾਉਂਦਾ ਤੇ ਠੇਕੇ ਤੇ ਜ਼ਮੀਨ ਲੈ ਕੇ ਲਾਉਂਦਾ, ਕੁਝ ਬਚਦਾ?
ਕੀ ਪਤਾ ਜੀ, ਅਸੀਂ ਤਾਂ ਉਹਨਾਂ ਨੂੰ ਪੁੱਛਦੇ ਹਾਂ, ਕਿਤੇ ਤਾਂ ਕਹਿੰਦੇ ਨੇ ਬਚਦਾ, ਕਿਤੇ ਕਿਤੇ ਬਚਦਾ ਨਹੀਂ। ਆਪ ਤਾਂ ਜ਼ਿੰਦਗੀ 'ਚ ਵਾਹਿਆ ਹੀ ਨਹੀਂ ਕਿਤੇ ਸੀ।
ਨਾ ਜੇ ਬਚਦਾ ਮਾੜਾ ਮੋਟਾ, ਚਾਹੇ ਤਾਂ ਬਈ ਆੜ੍ਹਤੀਆ ਉੜਤੀਆ ਕਰਕੇ ਵੀ ਆਪਣਾ ਖੱਬਾ ਸੱਜਾ ਚੱਲੀ ਜਾਂਦਾ।
ਹੂੰ ਹੂੰ
ਜਗਾੜ ਟਰਾਲੀਆਂ ਬਣੇ ਨੇ ਅਗਲੇ ਕੋਲੇ,
ਹੂੰ ਹੂੰ
ਇੱਕ ਬਚਣ ਦਾ ਤਾਂ ਹੋਰ ਹੁੰਦਾ ਇਹਦੇ ਵਿੱਚ,
ਹਾਂਜੀ ਹਾਂਜੀ,
ਇਹ ਰੱਬ ਦੇ ਸਿਰ 'ਤੇ ਸਾਰਾ ਕੁਛ ਜ਼ਿਮੀਂਦਾਰ।
ਇਹ ਵੀ ਗੱਲ ਸਹੀ ਹੈ ਤੁਹਾਡੀ। ਹੂੰ
ਇੱਕ ਤਾਂ ਜਿਵੇਂ ਹੁਣ ਆਪਣੇ ਦੇਖ ਲਾ ਵੀ ਮੋਰਿੰਡੇ ਤੋਂ ਲੈ ਕੇ jalandhar ਅੰਮ੍ਰਿਤਸਰ ਦੋ ਗਿਰਾਂ ਆਪਣਾ ਇਹ ਏਰੀਆ ਮਰ ਗਿਆ।
ਹੂੰ ਹੂੰ
ਆਹ ਸੰਗਰੂਰ ਜ਼ਿਲ੍ਹਾ ਦੋ ਕੁ ਜ਼ਿਲ੍ਹੇ ਲੈ ਗਏ ਤੇ ਇਹ ਜਿਹੜੇ ਆਪਣੇ ਕਣਕ ਤੇ ਛਾਉਣੀ ਨਹੀਂ ਮਰੀ।
ਹੂੰ
ਨਹੀਂ, ਇਹ ਕਣਕ ਛਾਉਣੀ ਸਾਰੀ ਖਤਮ ਹੋਈ ਹੋਈ ਹੈ ਇੱਧਰ,
ਹੂੰ
ਆਪੇ ਖਤਮ ਹੋ ਗਿਆ। ਜਿਹਦੇ ਕੋਲ ਅੱਜ 15 ਕਿੱਲੇ ਠੇਕੇ ਦੇ ਲੈਤੇ ਨੇ, 10 ਲੈਤੇ ਨੇ, ਸਮਝ ਲੈਣਾ ਆਪਦਾ ਖਰਚਾ ਪੈ ਗਿਆ ਉੱਤੇ ਨਾਲ, ਜਦੋਂ ਫਸਲ ਹੀ ਮਰ ਗਈ ਮਗਰੋਂ ਮੋੜੂ ਕਾਹਦੇ ਨਾਲ।
ਹੂੰ ਹੂੰ
ਹੁਣ ਆਹ ਪਿੱਛੇ ਜਿਹੇ ਗੜੇ ਪਏ ਤੇ ਇੱਧਰ Bathinda ਏ ਕੰਨੀ, ਹੁਣ ਲਾ ਲਓ ਇੱਕ ਜ਼ਿਮੀਂਦਾਰ ਦੇ 25 ਕਿੱਲੇ ਠੇਕੇ ਤੇ, 25 ਕਿੱਲੇ ਠੇਕੇ ਦੀ ਲੈਤੇ ਹੋਏ ਤੇ 25, ਹਾਂ ਸਮਝ ਗਏ ਗੱਲ, ਉਹ 25 ਦੇ 25,
ਹੂੰ। ਆਹੋ ਹਾਂਜੀ, ਹਾਂ ਮੈਂ ਜਾ ਕੇ ਆਇਆ ਸੀ ਉਧਰ, ਪਿੰਡ ਹੈਗੇ ਆ Bathinda ਏ ਦੇ ਪਰਲੇ ਪਾਸੇ।
ਹਾਂ ਉਹ ਦੇਖ ਲਓ 25 ਦੇ 25 ਖਤਮ ਹੋ ਗਏ।
ਹੂੰ
ਹੋਰ ਤਾਂ ਹਾਂ ਮਾਰਦਾ ਸੀ, ਫਿਰ ਉਹ ਜਿਹੜੇ ਹੁੰਦੇ ਨੇ ਪੰਜ ਚਾਰ, ਉਹ ਵੀ ਆਪਦੇ ਕੋਈ ਨਹੀਂ ਪਈ ਰਹਿਣ ਦੇ, ਫੇਰ ਡਿੱਗੂ
ਹੂੰ
ਉਹਨਾਂ ਨੂੰ ਵਿੱਚ ਹੀ ਲੈ ਵੜਦਾ ਠੇਕਾ,
ਹਵਾ ਨਾਲ। ਹਾਂ,
ਹੂੰ
ਆਪਦਾ ਵਾਹਣ ਵਿੱਚ ਹੀ ਜਾਂਦਾ।
ਜਦੋਂ ਹੁਣ 25 ਕਿੱਲਿਆਂ ਦਾ ਉਹ ਠੇਕਾ ਹੋ ਗਿਆ, 5-4 ਕਿੱਲੇ ਉਹਦੇ ਕੋਲੇ ਆਪਦੇ ਕੋਲੇ, ਉਹ ਖਤਮ ਹੋ ਗਿਆ ਫਿਰ।
ਹੂੰ। ਮੈਨੂੰ ਲੱਗਦਾ ਵੀ ਜੇਕਰ ਤੁਸੀਂ ਇਹ ਹਿਸਾਬ ਲਾਓ ਵੀ ਮੈਨੂੰ ਲੱਗਦਾ ਵੀ ਲੱਖ ਕੁ ਰੁਪਈਆ ਕਮਾਈ ਹੁੰਦੀ ਹੋਊਗੀ ਕਣਕ ਦੇ ਝੋਨੇ ਦਾ ਰਲਾ ਕੇ ਕਿੱਲੇ ਦੀ ਸਾਲ ਦੀ, ਕਿ ਵੱਧ ਹੁੰਦੇ ਆ?
ਲੱਖ ਚਲੋ ਵੱਧ ਵੀ ਹੋ ਜਾਂਦੇ, ਫਿਰ ਖਰਚਾ ਆ ਜਾਂਦਾ ਵਿੱਚ ਉਸੇ ਕਿੱਲੇ 'ਚ ਢਲ ਕੇ ਉਹਦੇ ਵਿੱਚ ਆਏ ਆ।
ਨਹੀਂ ਨਹੀਂ, ਜੇ ਆਪਾਂ ਜੇ ਕਮਾਈ ਵੀ ਇਕੱਲੀ ਦੇਖੀਏ ਉਹ ਕਿੰਨੀ ਕੁ ਹੋ ਜਾਂਦੀ ਹੈ ਅੰਦਾਜ਼?
ਹਾਂ ਚਲੋ ਕਮਾਈ ਆਹ ਹੁਣ ਮਤਲਬ 70 ਕਦੇ ਲਵੇ ਜਾਂਦੀ ਹੋਊ ਕਣਕ ਹਨਾ, 60-70 ਕਦੇ।
ਇੱਥੇ ਹੀ ਹੈ।
ਹਾਂ, 60-70 ਦੀ ਜੀਰੀ ਇੰਨੀ ਕੋਈ ਬਾਹਲਾ ਫਰਕ ਨਹੀਂ ਪੈਂਦਾ ਵੀ ਜਾਂ 2 ਲੱਖ ਦੀ ਕਿੱਲੇ ਦੀ ਜੀਰੀ ਨਿਕਲੇ।
ਖਰਚਾ ਬਹੁਤਾ ਆ ਜਾਂਦਾ ਉੱਤੇ।
ਹੂੰ
ਹੁਣ ਦੇਖੋ ਜੀ, ਜਿਹੜੀ ਕੋਈ ਚੀਜ਼ ਲੈਂਦੇ ਆ ਹੈਗੀ ਤਾਂ 10 ਗ੍ਰਾਮ, ਦਿੰਦੇ ਆ 500 ਦੀ, ਜਿਹੜੀ ਅਸੀਂ ਇਹਦੇ ਉੱਤੇ ਛਿੜਕ ਲਓ ਤੁਸੀਂ ਲਓ, ਰੁਪਈਆ ਸਾਡਾ 150 ਵਧਿਆ ਕਣਕ ਦੇ ਕੁਇੰਟਲ ਮਗਰ।
ਹੂੰ ਹੂੰ।
ਦੇਖੋ ਕਿੱਥੇ ਤਾਂ 500 ਦੀ 10 ਗ੍ਰਾਮ ਚੀਜ਼ ਆਉਂਦੀ ਹੈ, ਹੈਂ ਉਹ ਕੁਇੰਟਲ ਦੇ ਹਿਸਾਬ ਨਾਲ ਲਓ।
ਬਿਲਕੁਲ ਬਿਲਕੁਲ। ਹੂੰ ਹੂੰ।
ਵਧਿਆ 150 ਕੁਇੰਟਲ ਦਾ।
ਹੂੰ।
ਅਸੀਂ ਤਾਂ ਗ੍ਰਾਮਾਂ ਦੇ ਹਿਸਾਬ ਨਾਲ ਲੈਣੀ ਹੈ, ਉਹ ਦੇਖੋ ਤੁਸੀਂ ਆਪ ਹੀ ਸਾਨੂੰ ਕੁਇੰਟਲਾਂ ਦੇ ਹਿਸਾਬ ਨਾਲ, ਫਿਰ ਅਸੀਂ ਆਪ ਹੀ ਥੱਲੇ ਡਿੱਗਣਾ ਜਾਂ ਤਾਂ ਹੋ ਹੀ ਨਹੀਂ ਸਕਦੇ।
ਗੱਲ ਸਹੀ।
ਇਹ ਤਾਂ ਫੈਕਟਰੀ ਕੰਪਨੀ ਵਾਲਿਆਂ ਦਾ ਕੰਮ ਆ ਬਸ, ਉਹ ਕਾਮਯਾਬ ਨੇ ਬਾਣੀ ਬੂਣੀ ਦੁਕਾਨਾਂ ਤੋਂ ਜੱਟ।
ਹੂੰ। ਇਹ ਜਿਹੜੇ ਆਪਣੇ
ਬਾਕੀ ਦੀ ਹੁਣ ਜਿਵੇਂ ਆਹ ਹੁਣ ਤੂੜੀ ਨੂੰ ਕੋਈ ਨਹੀਂ ਜਾਣਦਾ, ਹੁਣ ਸਾਡੇ ਲੋਕਾਂ ਨੇ ਬਹੁਤ ਨੇ ਅੱਗ ਲਾਈ ਹੈ, ਕਿਸੇ ਨੇ ਢੇਰ ਲਾਇਆ 100-200 ਨੂੰ ਕੁਇੰਟਲ ਤੂੜੀ ਦਾ ਕੀ ਕਰੇਗਾ?
ਹੂੰ
ਨਹੀਂ ਠੇਕੇ ਵਾਲੇ ਦੇ ਅੱਗੇ ਤੂੜੀ ਤਾੜੀ ਵਿੱਚ ਵਿਕ ਜਾਂਦੀ, ਘਰ ਪੂਰਾ ਜਿਹਾ ਹੋ ਜਾਂਦਾ।
ਹੂੰ।
ਹੁਣ ਉਹ ਵੀ ਲੇਬਰ ਸਾਰਾ ਕੁਛ ਉੱਤੇ ਹੀ ਪਿਆ ਹਾਂ, ਹੁਣ ਆਹ 200 ਨੂੰ ਹੀ ਉਹ ਹੁਣ ਤਾਂ ਚੱਕਦੇ ਨੇ, ਆਹ ਲਾਈ ਬੈਠੇ ਨੇ ਲੋਕ ਢੇਰ ਪਾਪਾ ਲਿਫਾਫੇ ਹੋਰ ਕੀ।
ਤੂੜੀ ਦਾ ਰੇਟ ਹੀ ਬਹੁਤ ਡਿੱਗ ਪਿਆ। ਕੀ ਹੈ 200 300 ਕਿੰਨੇ?
ਆਹ ਹੁਣ ਕਈ ਘਰ ਹਟ ਕੇ ਮੇਰੇ ਲਵੇ ਆਹ ਚਾਰ ਵਾਲੇ ਟੋਈ ਭਰੀ ਬੈਠੇ ਨੇ, ਦੋ ਦਿਨ ਬੜੀਆਂ ਲਾਚੜ ਕੇ ਇਹਨਾਂ ਨੇ ਮੱਕੀਆਂ ਲਾਈਆਂ।
ਹੂੰ। ਇਹ ਚਾਰ ਚੂਰ ਨੇ ਮੈਨੂੰ ਲੱਗਦਾ ਰੇਟ ਘਟਾ ਤੇ ਕਿ ਨਹੀਂ?
ਹਾਂ, ਚਾਰ ਨਹੀਂ ਚੜਾਤੇ ਜੀ, ਚਾਰ ਕਿੱਥੇ ਹੁਣ ਛਿਆਲ ਛਿਆਲ ਤੂੜੀ ਪੈਂਦੀ ਕਿੱਥੇ।
ਹਾਂ
ਹੁਣ ਤੁਸੀਂ ਸ਼ਹਿਰਾਂ 'ਚ ਰਹਿੰਦੇ ਹੋਵੋਗੇ, ਸ਼ਹਿਰਾਂ 'ਚ ਜਾਂਦੇ ਹੋ ਵੀ ਲਾ ਲਓ ਵੀ ਇੱਕ ਕਈ ਕਈ ਬੰਦਿਆਂ ਕੋਲੇ ਤਾਂ 100-100 50-50 ਗਾਈਆਂ ਦੇ ਫਾਰਮ ਨੇ, ਕਿੱਥੇ ਤਾਂ ਉਹਨਾਂ ਨੂੰ ਤੂੜੀ ਪੈਂਦੀ ਸੀ।
ਹਾਂ ਹਾਂ ਹੈਗੇ ਆ।
ਕਿੱਥੇ ਹੁਣ ਗੰਢਾ ਸਾਡੇ ਆ ਭੱਠਲੀਆਂ ਫੈਕਟਰੀ, ਕਾਂਜਲਿਆ ਫੈਕਟਰੀ, ਦੋ ਤਿੰਨ ਸਾਡੇ ਲਵੇ ਫੈਕਟਰੀਆਂ ਨੇ।
ਹਾਂ। ਹੂੰ
ਅਗਲਾ ਫੋਨ ਮਾਰਦਾ, ਗੱਡੀ ਭਰ ਕੇ ਉੱਥੇ ਵਗ ਜਾਂਦੀ। ਨਾ ਚਾਰ ਕੰਨੀ ਝਾਕਦੇ, ਨਾ ਹਰੇ ਕੰਨੀ ਝਾਕਦੇ, ਅਸ਼ ਕੰਨੀ ਤੂੜੀ ਕੰਨੀ ਝਾਕਦੇ, ਨਾ ਹਰੇ ਕੰਨੀ ਝਾਕਦੇ।
ਹੂੰ ਹੂੰ। ਚਾਰ ਹੀ ਚੱਲਦਾ ਇਕੱਲਾ ਹੀ, ਕੋਈ ਸੰਨੀ ਵੀ ਨਹੀਂ ਰਲਾਉਣੀ ਪੈਂਦੀ, ਸਿੱਧਾ ਹੀ ਕੰਮ।
ਚਾਰ ਹੀ ਚੱਲਦਾ ਉੱਧਰ ਪੂਛੇ ਉਹ ਜਿਹੜੇ ਉਹ ਹੋਰ ਪੂਛੇ ਪਾਛੇ ਨੇ ਆਪਣੇ ਸਰੋਂ ਸਰੋਂ ਦੇ ਹੋ ਗਏ, ਉਹ ਵੀ ਫੈਕਟਰੀਆਂ 'ਚ ਜਾਣ ਲੱਗ ਗਏ।
ਹੂੰ
ਤੂੜੀ ਅੱਗੇ ਫੈਕਟਰੀਆਂ 'ਚ ਜਾਂਦੀ ਸੀ ਤਾਂ ਇਸ ਕਰਕੇ ਰੇਟ ਸੀ। ਹੁਣ ਉਹ ਤੋਂ ਬਾਅਦ ਜੀ ਹੁਣ ਮੈਂ ਕਰਜ਼ੇ ਕੁਰਜ਼ੇ ਲਈ ਜਾਊਂਗਾ, ਲੋਨ ਕਢਾਈ ਜਾਊਂਗਾ, ਮੋੜੂੰਗਾ ਨਹੀਂ, ਫਿਰ ਉਹ ਤਾਂ ਔਖੀ ਹੋਊਗਾ।
ਹੂੰ।
ਇਹ ਆਹ ਅੱਡੋ ਅੱਡੀ ਸੋਚਾਂ ਨੇ, ਹੋਰ ਕੋਈ ਸੋਚ ਨਹੀਂ।
ਬਿਲਕੁਲ ਸਹੀ ਗੱਲ। ਪਰ ਉਹ ਜਿਹੜੀ ਗੱਲ ਦੂਸਰੇ ਪਾਸੇ ਆਪਾਂ ਦੇਖਿਆ ਜਾਵੇ ਤੇ ਇੱਥੇ ਤਾਂ 50-60 ਹਜ਼ਾਰ ਨੂੰ ਨਹੀਂ ਠੇਕਾ ਮਾਣ, ਪਰ ਜੇ
ਹੁਣ 85,000 ਤੋਂ ਘੱਟ ਤਾਂ ਕੋਈ ਕਿੱਲਾ ਹੈ ਹੀ ਨਹੀਂ ਠੇਕੇ ਦੇ।
85,000 ਦੇ ਵਿੱਚ ਕੀ ਰਹਿੰਦਾ ਹੈ?
ਹਾਂ, ਤੁਸੀਂ ਆਪ ਸਿਆਣਾ, 85 ਦਾ ਆਮ ਰੇਟ ਵੱਜ ਗਿਆ, ਉਹ ਆਹ ਲੰਘੇ ਹੋਣੇ 85 ਸਮਝ ਲਾ ਤੁਹਾਨੂੰ ਦੇਤਾ ਮੈਂ ਤੁਹਾਡੇ ਵਾਹਣ ਦਾ।
ਬਣਦੀ ਹੈ ਜੀ ਕੋਈ ਗੱਲ? ਹੂੰ ਹੂੰ
ਉਦੋਂ ਬਾਅਦ ਲਾ ਲਓ ਜਿੱਦੇ ਨੂੰ ਮੈਂ ਤੁਹਾਨੂੰ ਪੱਕਾ ਹੀ ਕਰਿਆ, ਉਦੋਂ ਬਾਅਦ ਮੈਂ ਚੱਕ ਕੇ ਦਿੱਤੇ ਹੈ।
ਹੂੰ।
ਜੇ ਤੁਸੀਂ ਮੈਨੂੰ 5 ਕਿੱਲੇ ਜਾਂ 10 ਉੱਤੋਂ ਲੈ ਲੈ, ਦੇਖ ਲੈ ਕਿੰਨਾ ਠੇਕਾ ਬਣਦਾ ਮੇਰਾ।
ਕਿੰਨਾ ਠੇਕਾ ਬਣ ਗਿਆ, ਉਹ ਵੀ ਆੜਤੀਆਂ ਤੋਂ ਚੱਕ ਕੇ ਪੈਸੇ ਦੇਣੇ ਆ ਤੇ ਉਹਦਾ ਵਿਆਜ।
ਹਾਂ, ਅੱਧੇ ਹਾਂ ਉਹ ਪਹਿਲਾਂ ਦੇ ਦੇਣੇ ਤੈਨੂੰ।
ਹੂੰ
ਉਦੋਂ ਬਾਅਦ ਮੈਂ ਜੀਰੀ ਲਾਊਂਗਾ, ਭਈਆਂ ਦੀ ਲੇਬਰ ਲਾ ਕੱਦੂਆਂ ਤੋਂ ਲੈ ਕੇ ਆਪਦਾ ਤੇਲ ਫੂਕਾਂਗੇ।
ਹੂੰ। ਖਰਚਾ ਬਹੁਤ ਹੈ ਝੋਨੇ ਤੇ।
ਹਾਂ, ਉਹ ਕਰਕੇ ਉਦੋਂ ਬਾਅਦ ਜਦੋਂ ਮੇਰੀ ਉਹ ਮੂਹਰੇ ਫੇਰ ਉਹ ਫਸਲ ਆ ਗਈ, ਜਦੋਂ ਨੂੰ ਮੈਂ ਉਹ ਤਿਆਰੀਆਂ ਕਰੂੰ, ਤੇਰਾ ਫੇਰ ਮੂਹਰੇ ਮੇਰਾ ਠੇਕਾ ਆ ਗਿਆ, ਦੇਖ ਲੈ ਉਨਾ ਹੀ ਉਹ ਦੇਣੇ।
ਹੂੰ। ਜਮਾ ਸਹੀ ਗੱਲ।
ਫੇਰ ਗਾਹਾਂ ਕਣਕ ਵੇਲੇ ਨੂੰ ਮਾੜਾ ਮੋਟਾ ਦੇਖਦੇ ਵੀ ਜੋ ਬਚਦਾ ਕਿ ਨਾ,
ਹੂੰ।
ਬਾਦਲ ਦਾਲ
ਜਾਂ ਉਹ ਫਸਲ ਹੈ ਰੱਬ। ਹੁਣ ਆਹ ਬੰਦਾ ਮੇਰੇ ਕੋਲ ਬਹੁਤਾ, ਮੈਂ ਇਹਨਾਂ ਨੂੰ ਦਬਾਉਣਾ ਲੈ, ਇਹਨਾਂ ਨੂੰ ਪਤਾ ਹੋਊ ਵੀ ਕਿੰਨਾ ਕੁ ਬਚਦਾ।
ਨੀਰਾ ਤੇ ਖਾਣ ਜੋਗਰੇ ਵੀ ਬਚਦੀ ਆ ਬਸ, ਇੱਕ ਐਂ ਆ, ਹੋਰ ਕੋਈ ਆੜਤ ਨਹੀਂ ਬੰਦੇ ਨੂੰ।
ਹਾਂਜੀ।
ਹਾਂ,
ਨੀਰਾ ਤੇ ਖਾਣ ਜੋਗਰੇ ਕਦੇ ਬਚ ਜਾਂਦੀ ਆ, ਹੋਰ ਤਾਂ ਦਾਲ ਨਹੀਂ ਬਚਦਾ ਬਸ।
ਇੱਕ ਸਾਡੇ ਫਿਰ ਅਸੀਂ ਅਨਪੜ੍ਹ ਜਿਹੇ ਬੰਦੇ ਜਿਹੜੇ, ਹੋਰ ਤਾਂ ਕੰਮ ਹੈ ਹੀ ਨਹੀਂ ਫਿਰ ਅਸੀਂ
ਹੂੰ
ਖਰਚਾ ਬਹੁਤਾ ਪਈ ਜਾਂਦਾ ਉੱਤੇ ਪੈ ਜਾਂਦਾ।
ਇਹ 'ਚ ਟਾਈਮ। ਹੁਣ ਇਹਨਾਂ ਨੂੰ ਮੈਂ 5 ਕਿੱਲੇ ਆ ਨਾ ਜਿਹੜਾ ਦਵਾਈ ਬੈਠਾ ਬੰਦੇ ਨੂੰ, ਇਹ ਨਾਲ ਇੱਕ ਹੋਰ ਆ ਹਿੱਸੇ ਦਾ,
ਹੂੰ। ਉਹ ਠੇਕੇ ਤੇ ਲਈ ਹੈ ਜੀ ਤੁਸੀਂ?
ਹੂੰ।
ਕਿੰਨੀ
ਇਹਨਾਂ ਨੂੰ ਪਤਾ ਹੁੰਦਾ ਵੀ ਕੀ ਖਰਚਾ।
ਆਹ ਤੇ 5 ਕਿੱਲੇ ਨੇ।
ਤੇ ਕੀ ਰੇਟ ਮਿਲਿਆ?
75 ਨੂੰ ਹੈ ਸਾਡੇ ਕੋਲ ਤਾਂ।
75।
70 ਤੇ 5 ਨੂੰ।
ਹੂੰ
ਆਹੀ ਵਾਹਣਾ ਦਵਾਇਆ ਹੋਇਆ ਮੇਰਾ।
ਆਹ ਲੈ ਲਵੀ ਹੈ।
ਹੂੰ।
ਉਹ ਐਂ ਵੀ ਹੋਰ ਕੋਈ ਕਿੱਤਾ ਨਹੀਂ।
ਹੁਣ ਤੂੜੀ
ਤੁਸੀਂ ਇੱਕ ਗੱਲ ਹੋਰ ਦੇਖੋ, ਮਤਲਬ ਸਾਰੇ ਤਾਂ ਨਹੀਂ ਆਪਾਂ ਕਹਿੰਦੇ, ਬਹੁਤ ਸਾਰੇ ਲੋਕ ਜਿਹੜੇ ਠੇਕੇ ਤੇ ਜ਼ਮੀਨਾਂ ਦਿੰਦੇ ਆ, ਉਹ ਇਹ ਗੱਲ ਕਹਿੰਦੇ ਆ ਨਾ ਵੀ ਖੇਤੀ 'ਚੋਂ ਭਾਈ ਕੁਝ ਬਚਦਾ ਨਹੀਂ ਸੀ, ਤਾਂ ਕਰਕੇ ਇਸ ਤਾਂ ਠੇਕੇ ਦੀ ਦੇਣ ਲੱਗ ਗਏ। ਪਰ ਉਹ ਠੇਕਾ ਵਧਾ ਕੇ ਦਿੰਦੇ ਆ ਵੀ ਜਦੋਂ ਬਚਦਾ ਨਹੀਂ ਉਹ ਤਾਂ ਅਗਲੇ ਨੂੰ ਵਿਚਾਰੇ ਨੂੰ ਕਿੱਥੋਂ
ਤੁਹਾਨੂੰ ਇਹ
ਹੋਰ
ਬਚਦਾ ਹੋਊਗਾ।
ਉਹਦੇ ਵਿੱਚ ਇਹ ਗੱਲਾਂ ਨਹੀਂ ਜੀ, ਦੋ ਤਿੰਨ ਗੱਲਾਂ ਨਹੀਂ।
ਉਹਦਾ ਫਿਰ ਐਂ ਨਾ,
ਹਾਂਜੀ।
ਹੁਣ ਤਾਂ ਇਹ ਠੇਕੇ ਵਾਲੇ ਵੀ ਆ ਵਿੱਚ ਦੀ ਉੱਧਰੋਂ ਦੀ, ਹੁਣ ਤਾਂ ਫੋਨ ਚੱਲ ਪਈ, ਮੈਂ ਕਿਹੜਾ ਤੇਰੇ ਘਰੇ ਆਉਣਾ, ਮੈਂ ਠੇਕੇ ਦੇ ਦਿੰਦਾ, ਤੂੰ ਠੇਕੇ ਦੇ ਦਿੰਦਾ।
ਹੂੰ ਹੂੰ
ਉਹ ਘਰੇ ਬੈਠੀ ਗੱਲ ਕਰ ਲੈਂਦੇ ਨੇ ਵੀ ਫਲਾਨਾ ਮੇਰੇ ਕੋਲ ਆਇਆ ਸੀ ਆਹ ਰੇਟ 'ਤੇ, ਵੀ ਆਪਾਂ ਆਹ ਰੇਟ ਕਰ ਦਿਓ ਬਸ।
ਹਾਂ,
ਹੁਣ ਨਾ ਤਾਂ ਮੈਂ ਤੇਰੇ, ਜਦੋਂ ਮੈਂ ਤੇਰੇ ਘਰੇ ਆਊਂ ਉਦੋਂ ਤਾਂ ਕੀ ਕੁਛ ਹੋਈ ਤੇਰੇ ਜਾਂਦੇ ਜਾਂਦੀ, ਕਿੰਨੀਆਂ ਗੱਲਾਂ ਬਦਲ ਜਾਣਗੀਆਂ।
ਬਿਲਕੁਲ ਬਿਲਕੁਲ।
ਉਹ ਤੇਰੇ ਮੂੰਹ 'ਤੇ ਤਾਂ ਐਂ ਕਹੀ ਜਾਣਗੇ, ਅੰਦਰੋਂ ਖੁਸ਼ ਹੁੰਦੇ ਨੇ ਵੀ ਆਪਣਾ ਠੇਕਾ ਵਧੀ ਜਾਂਦਾ।
ਹੂੰ। ਮੇਰੇ ਹਿਸਾਬ ਨਾਲ ਠੇਕੇ ਤਾਂ ਹੁਣ ਟੁੱਟਣਗੇ, ਜਿਸ ਹਿਸਾਬ ਨਾਲ ਲੋਕ ਖੇਤੀ ਕਰਨਾ ਛੱਡੀ ਜਾਂਦੇ ਆ ਨਾ, ਰੇਟ ਘਟਣ ਲੱਗਣਗੇ ਹੌਲੀ ਹੌਲੀ।
ਰੇਟ ਤਾਂ ਐਂ ਆ ਜਿਹੜੇ ਵੱਡੇ।
ਰੇਟ ਇਹ 5-4 ਸਾਲ ਮੈਂ ਨਹੀਂ ਕਹਿੰਦਾ ਵੀ ਘਟਣਗੇ, ਹਾਂ ਐਂ ਨਹੀਂ ਪਤਾ ਵੱਧ ਹੀ ਲੰਘ ਜਾਣ।
ਨਾ 5-4 ਸਾਲ ਤਾਂ ਨਹੀਂ ਘਟਦੇ।
ਬਾਕੀ ਇਹ ਜਿਹੜੀ ਆਪਣੇ ਸਰਕਾਰਾਂ ਦੀਆਂ ਕੋਈ ਖਰੀਦਾਂ ਦੀਆਂ ਨੀਤਾਂ ਨੂਤਾਂ ਨੇ, ਜੋ ਉਹ ਹਿਸਾਬ ਨਾਲ ਫਿਰ ਤਾਂ ਕੰਮ ਵਾਲਾ ਤਾਂ ਡਾਊਨ ਹੀ ਹੈ ਤੋਂ ਬਾਅਦ।
ਕੰਮ ਆਏ ਆ ਨਾ ਖੇਤੀ, ਤੁਸੀਂ ਜਿਹਦਾ ਜਵਾਕ ਬਾਹਰ ਭੱਗ ਗਿਆ ਉਹ ਖੇਤੀ ਛੱਡ ਦਿੰਦਾ।
ਇੱਕ ਹੈ ਇਕੱਲੇ ਇਕੱਲੇ
ਕੱਲੇ ਕੱਲੇ, ਉਹੀ ਤਾਂ ਗੱਲ ਆ। ਸਾਰੇ ਤਾਂ ਨਹੀਂ ਆਪਾਂ ਕਹਿੰਦੇ, ਸਾਰੇ ਤਾਂ ਨਹੀਂ ਆਪਾਂ ਕਹਿੰਦੇ, ਪਰ ਬਹੁਤ ਸਾਰੇ ਇਹ ਆ ਵੀ ਚਲੋ ਭਾਈ ਹੁਣ ਮੁੰਡਾ ਲੱਗ ਗਿਆ ਤੇ ਹੁਣ ਛੱਡੋ ਪਰੇ ਕੰਮ ਨੂੰ।
ਹੱਥ ਬੰਨ੍ਹ ਬੰਨ੍ਹ ਰੱਖੀ ਦੇ ਨੇ। ਇਹਦਾ ਜੀ ਕਈ ਚੀਜ਼ਾਂ ਹੋਣਗੀਆਂ, ਜਿਹੜੀ ਆਪਣੀ ਖੇਤੀ ਹੈ ਕੱਲੇ ਕੱਲੇ ਨੇ ਜਾਂ ਹੋਰ ਨੇ, ਇਹ ਆਪਣੇ ਲੋਕਾਂ ਦੇ ਅਤੇ ਜਵਾਕਾਂ ਦੀ ਸੋਚ ਤਾਂ ਉੱਧਰ ਨੂੰ ਤੁਰੀ ਜਾਂਦੀ ਹੈ।
ਹੂੰ ਹੂੰ
ਜਿੰਨਾ ਬਿਹਾਰ ਦਾ ਅਤੇ ਨੇਪਾਲੀ ਆਪਣਾ ਹੋਰ ਹੈ, ਉਹ ਸਭ ਇੱਥੇ ਹੁਣ ਮੇਰੇ ਕੋਲ ਆਹ ਫਾਰਮ ਆ,
ਹੂੰ ਹੂੰ
ਇੱਕ ਭਈਏ ਦੇ ਚਾਰ ਚਾਰ ਪੰਜ ਪੰਜ ਜਵਾਕ ਨੇ,
ਹੂੰ
ਤੇਰੇ ਮੈਂ ਇੱਥੇ ਕੋਲੇ ਬਹਾ ਦਿੰਦਾ ਸਾਰਾ ਪਰਿਵਾਰ। ਦੇਖੋ ਜੀ, ਇਹਨਾਂ ਨੂੰ ਅਕਲ ਇੰਨੀ ਇਹ ਹੋਈ ਆਪਣੇ ਨੂੰ, ਆਪਣੇ ਪੰਜਾਬ ਨੂੰ ਅਕਲ
ਹੂੰ ਹਾਂਜੀ।
ਨਾ ਤਾਂ ਉਹਨਾਂ ਦੀ ਤੂੰ ਪਛਾਣ ਕਰ ਸਕਦਾ ਵੀ ਆਪਣੇ ਪੰਜਾਬ ਦੇ ਨੇ ਕਿ ਬਿਹਾਰ ਦੇ ਨੇ, ਨਾਲੇ ਉਹਨਾਂ ਦੀ ਸਫਾਈ ਦੇਖੀ, ਨਾਲੇ ਉਹਨਾਂ ਦੇ ਘਰਾਂ ਦੀ ਸਫਾਈ ਦਿਖਾਵਾਂ ਜੀ ਬੰਦੇ ਨੂੰ।
ਹੂੰ ਹੂੰ ਅੱਛਾ। ਹੂੰ
ਅੱਜ ਬਾਣੀਏ ਨੂੰ ਪੂਰੇ ਲਈ ਫਿਰਦੇ ਨੇ, ਨਾਲੇ ਹਿਸਾਬ ਕਿਤਾਬ 'ਚ ਕੁੱਲ 'ਚ ਬਿਲਕੁਲ ਇੱਕ ਇੱਕ ਬਈਏ ਦੇ ਇੱਥੇ ਛੇ ਜਵਾਕ ਨੇ ਸਾਡੇ, ਨਹੀਂ ਤਾਂ ਹੁਣ 30-35 ਲੱਖ ਦਾ ਘਰ ਪੂਰਾ ਵਧੀਆ ਦੂਰੀ ਹੱਥ ਵਾਲਾ ਲੈ ਗਿਆ।
ਹੂੰ ਹੂੰ ਅੱਛਾ।
ਇੱਕ ਜੂਸ ਵਾਲਾ ਚੱਲਦਾ ਨਾ ਵੀਰ, ਆਂਡਿਆਂ ਦੀ ਰੇਹੜੀ ਚੱਲਦੀ ਨਾ, ਜਵਾਕਾਂ ਦੀ ਪੜ੍ਹਾਈ ਹੁਣ ਕਿੱਥੇ, ਜਵਾਕ ਉਹਦੇ ਇੰਨੇ ਤੇਜ਼ ਨੇ ਪੰਜਵੀਂ ਛੇਵੀਂ 'ਚ, ਸਾਡੇ ਕੋਈ ਜਵਾਕ ਨਹੀਂ ਉਹਨਾਂ ਦੇ ਮੁਕਾਬਲੇ ਆਇਆ ਪੜ੍ਹਾਈ 'ਚ।
ਹੂੰ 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 ਆ ਜਿਹੜੇ
ਲਾ ਲਾ ਹਿਸਾਬ, ਮਿਹਨਤ ਤੇ ਉਹਨਾਂ ਦੀ ਕੋਸਟ ਆ।
ਅੰਗਰੇਜ਼ੀ ਸਕੂਲਾਂ 'ਚ ਆਏ ਆ ਤਾਂ ਗੁੱਗ ਪਿੰਨ ਬਣਾਈ ਜਾਂਦੇ ਜਵਾਕਾਂ ਦਾ।
ਹਾਂ, ਇਹ ਬਿਲਕੁਲ ਕੋਈ ਨਹੀਂ। ਜਿਹੜੀ ਆਪਣੀ ਬਾਹਰਲੀ ਪੜ੍ਹਾਈ ਹੈ ਉਹ ਤਾਂ ਸਾਰੀ ਉਹਨਾਂ ਦੀ ਪ੍ਰਧਾਨ ਮੰਤਰੀ ਨੂੰ ਆਮਦਨ, ਜਿਹੜੇ ਕਹਿੰਦੇ ਨਾ ਬਾਹਰ ਜਾਂਦੇ ਆ, ਜੋ 40 45 20 ਲੱਖ ਭਰ ਦਿੰਦੇ ਆਪਾਂ ਉਹਨਾਂ ਦੇ ਨਾ, ਉਹਨਾਂ ਦੇ ਆਪਣੀ ਪੜ੍ਹਾਈ ਪਸੰਦ ਆ।
ਹਾਂ ਹਾਂ, ਪਸੰਦ ਨਹੀਂ।
ਪਹਿਲਾਂ ਤੁਸੀਂ ਇੱਥੇ ਜਾਓਗੇ 5 ਸਾਲ ਕਹਿੰਦੇ ਨੇ ਪੜ੍ਹਾਈ, ਉਹ ਕਾਲਜ ਦੇ ਪੈਸੇ ਭਰਾ ਦਿੰਦੇ ਨੇ ਆਮਦਨ ਦੀ।
ਹੂੰ
ਥੋੜ੍ਹਾ ਘਣਾ ਜਿਹਾ ਪੜ੍ਹ ਲਿਆ ਜਾਏ ਕੁਛ ਉਹਨੂੰ ਆਉਂਦਾ, ਕਿਹੜੇ ਨੰਬਰ ਨੇ ਕਿਸੇ ਨੂੰ ਬਣਾ ਤਾ ਇੰਨਾ ਜਾਂ ਕਿਸੇ ਨੂੰ ਦੇ ਤੀ ਨਾ, ਪੈਸਾ ਉਹਨਾਂ ਨੇ ਜਮ੍ਹਾਂ ਪੂਰਾ ਕਰ ਲਿਆ।
ਹੂੰ।
ਆਪਣੇ ਪੰਜਾਬ ਨਾਲ ਹੀ ਉਹ ਅਮਰੀਕਾ ਕੈਨੇਡਾ ਚੱਲੀ ਜਾਂਦੀ ਹੈ।
ਹਾਂ, ਜਮਾਂ ਸਹੀ ਗੱਲ ਹੈ।
ਹੈਂ, ਇਹ ਗੱਲ ਹੁਣ ਜਦੋਂ ਆਪਣੇ ਸੋਚਦੇ ਹੀ ਨਹੀਂ ਹੈਗੇ।
ਹਰ ਸਾਲ ਲੱਖਾਂ ਜਵਾਕ ਜਾਂਦੇ ਆ ਤੇ ਲੱਖਾਂ ਰੁਪਏ ਲੈ ਕੇ ਜਾਂਦੇ ਆ।
ਉਹੀ ਗੱਲ ਕਰਦਾ, ਉਹ ਜਿਹੜੀ ਲੱਖਾਂ ਦੀ ਆਮਦਨ ਉਹ ਉਹਨਾਂ ਨੂੰ ਆ, ਅੰਗਰੇਜ਼ਾਂ ਨੂੰ ਆਮਦਨ ਆ।
ਉਹਨਾਂ ਨੂੰ ਵੀ ਹੋਈ ਜਾਂਦੀ ਹੈ, ਉਹ ਇੱਥੋਂ ਹੀ ਚੱਲੀ ਜਾਂਦਾ ਕੰਮ।
ਹਾਂ, ਇੱਥੋਂ ਹੀ ਚੱਲੀ ਜਾਂਦਾ ਉਹ। ਹੁਣ ਉਹਨਾਂ ਨੂੰ ਕੀ ਲੋੜ ਆ ਨਹੀਂ ਖੋਲਣ ਦੀ ਆ ਹੁਣ।
ਰਹਿੰਦੇ ਹੀ ਨਹੀਂ ਕੋਈ ਉਰੇ।
ਹੂੰ
ਪੱਕੜ ਜੇ ਰਹਿ ਜਾਣ, ਕੋਈ ਜਵਾਕ ਰਿਹਾ ਹੋਵੇ ਜਾਂ ਇਕੱਲਾ ਪੜ੍ਹਦਾ ਉੱਧਰ,
ਹਾਂ,
ਹੂੰ।
ਕੁੜੀ ਹੈ ਚਾਹੇ ਮੁੰਡਾ।
ਨਾ ਹੁਣ ਕੋਈ ਕਿਸੇ ਨਹੀਂ ਮੰਨਦਾ, ਨਾ ਸਮਝ ਕਿਸੇ ਨੂੰ। ਅੱਗੇ ਚਾਚੇ ਤਾਏ ਹੁੰਦੇ ਉੱਧਰ ਉੱਧਰ ਹੀ, ਚਾਹੇ ਛੋਟਾ ਪਰਿਵਾਰ ਕਿੱਡੇ ਹੁੰਦਾ, ਜੇ ਇੱਕ ਬੈਠਾ ਆਪਣਾ ਸਿਆਣਾ ਬੰਦਾ ਆ ਜਾਂਦਾ, ਚਾਹੇ ਕੁੜੀਆਂ ਜਾਂ ਆਪਾਂ ਮੁੰਡਾ, ਉਹ ਨੀਵੀਂ ਪਾ ਲੈਂਦਾ, ਉੱਠ ਕੇ ਤੁਰ ਜਾਂਦਾ ਵੀ ਇੱਥੇ ਚੱਲ ਗੱਲਬਾਤ ਕਰਨਗੇ।
ਹਾਂ।
ਹੁਣ ਕੋਈ ਨਹੀਂ, ਹੁਣ ਤੂੰ ਆਪਾਂ ਆਪਦੇ ਬੱਚੇ ਨੂੰ ਕਿਸੇ ਨੂੰ ਸਮਝਾ ਲਈ ਬਸ ਹੋਲੀ ਤੇ ਨਹੀਂ ਆਉਂਦਾ ਜਦੋਂ ਕਿਹੜਾ ਬਣ ਜਾਵੇ।
ਹੂੰ।
ਉਹਨੇ ਜਿਹੜੀ ਕਰਨੀ ਆ ਉਹੀ ਕਰਨੀ ਹੈ, ਆਪਣੀ ਮਰਜ਼ੀ ਕਰਨੀ ਆ, ਆਪਣੀ ਨਹੀਂ।
ਹਾਂ।
ਉਹਨੇ ਨਾ ਉਹਨੇ ਮਾਂ ਬਾਪ ਦੀ ਇੱਜ਼ਤ ਦੇਖਣੀ ਹੈ, ਨਾ ਉਹਨੇ ਦੇਖਣਾ ਪੱਗ ਦਾ ਦਾਗ ਜਾਂ ਪੁਰਾਣੀਆਂ ਗੱਲਾਂ ਤਾਂ ਇਹ
ਹੂੰ। ਅਸੀਂ ਨਾ ਥੋੜੇ ਦਿਨ ਪਹਿਲਾਂ ਗੱਲਾਂ ਕਰੀ ਜਾਂਦੇ ਸੀ ਵੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਤੇ ਪੜ੍ਹਨ ਤੋਂ ਬਾਅਦ ਫਿਰ ਕੰਮ ਕਰਦੇ, ਹਨਾ, ਸਕੂਲੋਂ ਆ ਜਾਂਦੇ ਤਾਂ ਖੇਤ ਕੰਮ ਕਰਦੇ।
ਨੇ।
ਪਰ ਹੁਣ ਦਾ ਮਾਹੌਲ ਇਹੋ ਜਿਹਾ ਹੋ ਗਿਆ ਵੀ ਪਤਾ ਨਹੀਂ ਮਾਪਿਆਂ ਨੇ ਇਹ ਕਹਿਤਾ ਵੀ ਭਾਈ ਪੜ੍ਹਦਾ ਜਵਾਕ, ਇਹਨੂੰ ਕੰਮ ਨਹੀਂ ਲਾਉਣਾ, ਕੰਮ ਹੀ ਲਾਉਣੋਂ ਹਟ ਗਏ ਜਵਾਕਾਂ ਨੂੰ, ਹਨਾ।
ਹੈ ਇਹ ਘਾਟ ਹੈਗੀ ਇਹ ਬਿਲਕੁਲ। ਅੱਗੇ ਪਤਾ ਕੀ ਸੀ ਆ,
ਇਹੋ ਜਿਹੀ ਕਿਹੜੀ ਪੜ੍ਹਾਈ ਪੜ੍ਹਦੇ ਆ ਉਹ ਜਿਹੜੇ ਕੰਮ ਹੀ ਨਹੀਂ ਕਰ ਸਕਦੇ ਉਹ।
ਪਹਿਲਾਂ ਤੁਸੀਂ ਦੱਸੋ ਪੜ੍ਹਾਈ ਕਰੀ ਹੋ ਤੁਸੀਂ ਆਪ ਕਰੀ ਤਾਂ ਇਸੇ ਸਕੂਲਾਂ 'ਚ ਹੀ ਹੋਊ ਆਪਣੇ ਸਰਕਾਰੀਆਂ 'ਚ ਹੀ ਕਰੀ ਹੈ ਕਿ ਨਾ?
ਹੂੰ। ਹਾਂਜੀ। ਬਿਲਕੁਲ। ਹਾਂ ਹਾਂ।
ਕਿੰਨੀ ਵਧੀਆ ਪੜ੍ਹਾਈ ਸੀ।
ਬਹੁਤ ਵਧੀਆ।
ਹੁਣ ਮੇਰੇ ਖਿਆਲ ਜ਼ੋਰ ਲਾ ਲਈ ਕਿਸੇ ਨੂੰ, ਪਰ ਇਹ ਸਕੂਲ 'ਚ ਤਾਂ ਲਾਉਣਾ ਨਹੀਂ ਕਹਿਣਗੇ, ਉਸੇ 'ਚ ਹੀ ਲਾਉਣਾ ਅੰਗਰੇਜ਼ੀ 'ਚ।
ਅੰਗਰੇਜ਼ੀ ਵਾਲੇ ਚ।
ਹਾਂ, ਹੁਣ ਮਹੀਨੇ ਦੇ ਲਾ ਲਾ 30 30 35 35, ਸਾਲ ਦਾ ਕਾ ਕਾ ਲੱਖ ਰੁਪਈਆ ਫੀਸ ਦਾ ਹੋ ਜਾਂਦਾ।
ਹਾਂ, ਨਾਲੇ ਤੁਸੀਂ ਉਹ ਜਵਾਕ ਨੂੰ ਨਾ ਇੱਥੇ ਬਿਠਾ ਲਓ, ਮੈਂ ਤੁਹਾਨੂੰ ਆਪ ਦੱਸ ਦੂੰਗਾ ਵੀ ਇਹ ਜਵਾਕ 'ਚ ਕਿੰਨਾ ਕੁ ਕੱਢਣ ਪਾਉਣ ਨੂੰ ਕੁਛ ਹੈਗਾ। ਇਹ ਥੋੜੀ ਆ ਵੀ ਜੇ ਤੁਸੀਂ ਅੰਗਰੇਜ਼ੀ, ਇਹਨਾਂ ਨੂੰ ਇਹ ਲੱਗਦਾ ਹੈ ਵੀ ਜੇ ਅੰਗਰੇਜ਼ੀ ਹੈ ਨਾ ਤਾਂ ਪੜ੍ਹਿਆ ਲਿਖਿਆ, ਨਹੀਂ ਨਹੀਂ ਪੜ੍ਹਿਆ ਲਿਖਿਆ। <laughs>
ਹੁਣ ਤੁਹਾਨੂੰ ਮੈਂ ਦੱਸਦਾ,
ਉਹ ਗੱਲ ਤਾਂ ਆਹੀ ਹੈ।
ਇੱਥੇ ਬਹੁਤ ਸਾਰੇ ਬਜ਼ੁਰਗ, ਬਹੁਤ ਸਾਰੇ ਮੁੰਡੇ, ਇੱਕ ਮੁੰਡੇ ਦੀ ਮੈਂ ਤਾਂ ਉਦਾਹਰਨ ਦਿੰਦਾ ਤੁਹਾਨੂੰ, 5 ਪੜ੍ਹਿਆ ਹੈ, ਫਿਰੋਜ਼ਪੁਰ ਦਾ ਬੰਦਾ, ਖੇਤੀ ਕਰਦਾ ਹੈ ਮਿਰਚਾਂ ਦੀ, ਬਹੁਤ ਕਮਾਲ ਦੀ ਖੇਤੀ ਕਰਦਾ, ਚੰਗੇ ਪੈਸੇ ਕਮਾਉਂਦਾ। ਤੇ ਹੁਣ ਉਹ ਦੂਸਰੇ ਪਾਸੇ ਚਾਹੇ ਅੰਗਰੇਜ਼ੀ ਬੋਲੀ ਜਾਵੇ, ਕੋਈ ਜਦੋਂ ਨੌਕਰੀ ਨਹੀਂ ਮਿਲਦੀ ਬੈਠਾ ਬੋਲੀ ਜਾਵੇ ਅੰਗਰੇਜ਼ੀ, ਫਿਰ ਕੀ ਕਰਾਉਣਾ ਸੀ?
ਹਾਂ ਉਹਨੂੰ ਅੰਗਰੇਜ਼ੀ ਨਹੀਂ ਕਰੇਗਾ ਜੀ, ਹੁਣ ਪੜ੍ਹਾਈ ਦੇ ਤੌਰ 'ਤੇ ਕੋਈ ਕੰਮ ਵੀ ਤੋਰ ਲੂ। ਤੁਹਾਨੂੰ ਮੈਂ ਇੱਕ ਗੱਲ ਦੱਸਦਾ,
ਹਾਂਜੀ।
ਮੇਰੇ ਖਿਆਲ 60 ਕਿੱਲੇ ਤਾਂ ਹੈਗੇ ਉਹਦੇ ਕੋਲੇ, ਮਾਹੌਰ ਕੋਲੇ
ਹਾਂ ਹੈਗੇ।
ਬਿਲਕੁਲ। ਆਪਣੇ ਆਏ ਮੁੰਡੇ ਦੇ ਜਿੱਡਾ ਉਹਦਾ ਕੱਦ ਆ, ਹੁਣ ਤਾਂ ਉਹ ਮੁੰਡੇ ਦੇ ਹੋ ਗਏ ਦੋ ਬੱਚੇ।
ਅੱਛਾ ਜੀ।
60 ਕਿੱਲਿਆਂ ਦਾ ਮਾਲਕ ਆ ਸਮਝੋ ਉਹਦਾ ਪਿਓ।
ਹੂੰ ਹੂੰ।
ਗਾਹਾਂ ਉਹ ਇਕੱਲਾ ਸੀ, ਗਾਹਾਂ ਉਹਦੇ ਦੋ ਪੋਤੇ ਹੋਏ ਨੇ ਜਾ ਕੇ ਹੁਣ।
ਅੱਛਾ। ਹੂੰ।
ਪਹਿਲਾਂ ਪਿਓ ਇਕੱਲਾ ਸੀ।
ਅੱਛਾ।
ਉਹ ਆਪਣੇ ਪਟਿਆਲੇ ਯੂਨੀਵਰਸਿਟੀ 'ਚ, ਇੱਕ ਹੋਰ ਆਪਣੇ ਲੁਧਿਆਣੇ, ਇੱਕ ਅੰਮ੍ਰਿਤਸਰ 'ਚ।
ਹੂੰ।
ਜਿਵੇਂ ਤੁਸੀਂ ਕਹਿੰਦੇ ਹੋ ਆਹ ਖੇਤੀਬਾੜੀ ਵਾਲੇ ਮਹਿਕਮੇ 'ਚ ਹੀ ਆਇਆ ਉਹ ਸਿੱਖ ਕੇ ਸਾਰਾ ਕੁਛ।
ਅੱਛਾ।
ਉਹ ਨੌਕਰੀ ਕੰਨੀ ਨਹੀਂ ਝਾਕਿਆ, ਕੁੱਲ ਚੀਜ਼ ਦਾ ਕੋਰਸ ਕਰਕੇ ਵੀ ਹੁਣ ਇਹ 'ਚ ਮੈਂ ਕਾਮਯਾਬ ਆ।
ਹੂੰ ਹੂੰ।
ਹੁਣ ਆਹ ਸੂਏ ਦੇ ਉਹ ਸਾਹਮਣੇ ਆ, ਉਹਦਾ ਸ਼ੈੱਡ ਜਿਹਾ ਪਾਇਆ ਹੋਇਆ, ਉੱਥੇ 10-15 ਕਿੱਲੇ ਆਏ ਸਾਲ ਹਲਦੀ ਦੇ ਲਾਉਂਦਾ, ਆਲੂਆਂ ਦੇ ਲਾਉਂਦਾ।
ਹੂੰ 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 ਹੂੰ
ਉਹਦਾ ਸਾਰਾ ਗ੍ਰਾਈਂਡਰ ਗਰੂੰਡਰ ਸਭ ਉੱਥੇ।
ਹੂੰ।
ਉਹਨੇ ਜਿਉਂ 3-4 ਸਾਲ ਹੋ ਗਏ ਉਹਨੂੰ ਕੰਮ ਤੋਰੇ ਨੇ, ਇੱਕ ਕਿੱਲਾ ਦੇਖਿਆ ਉਹਨੇ, ਫਿਰ ਹੁਣ 15-15 ਕਿੱਲਿਆਂ ਤੇ ਆ ਗਿਆ ਬਿਲਕੁਲ।
ਹੂੰ ਹੂੰ ਹੂੰ। ਉਹ ਮੇਰਾ ਦੋਸਤ ਹੈ ਜੀ ਮੇਰਾ।
ਹਾਂ, ਜਾਣਦੇ ਹੋ ਤੁਸੀਂ? ਹਾਂ, ਦੇਖ ਲਾ ਉਹਦੀ ਕੋਈ ਰਲਾ,
ਅਸੀਂ ਇਕੱਠੇ ਇਕੱਠੇ, ਮੈਂ ਵੀ ਖੇਤੀਬਾੜੀ ਤੇ ਪੜ੍ਹਿਆਗਾ, ਉਹ ਵੀ ਖੇਤੀਬਾੜੀ ਪੜ੍ਹਿਆ।
ਹਾਂ, ਉਹਦੀ ਕੋਈ ਰਲਾਵਟ ਨਹੀਂ ਇਹਦੇ ਵਿੱਚ, ਕੁਛ ਨਹੀਂ।
ਹਾਂ।
ਦੇਖ ਲੈ ਜਿੰਨੀ ਵੀ ਹਲਦੀ ਆਪਦੇ ਰਿਸ਼ਤੇਦਾਰਾਂ ਤੋਂ ਆਪਣੇ ਪੰਜਾਬ 'ਚ ਘੁੰਮ ਗਿਆ।
ਹੂੰ। ਬਿਲਕੁਲ।
ਜੇ ਬਿਲਕੁਲ ਉਹ ਪੜ੍ਹਾਈ ਨੂੰ ਕਹਿੰਦਾ ਮੇਰੇ ਤਾਂ ਪਸੰਦ ਨਹੀਂ ਆ ਉਹਨੂੰ, ਦੇਖ ਫਿਰ ਉਹਨੂੰ ਆਪਦੀ ਖੇਤੀ ਦਾ ਸ਼ੌਂਕ ਕਿੰਨਾ ਸੋਹਣਾ ਹੈ, ਹੈਗਾ ਸਭ ਕੁਛ।
ਹੂੰ। ਹਾਂ, ਬਿਲਕੁਲ ਬਿਲਕੁਲ।
ਅੱਜ ਉਹ ਕੋਈ ਰੇਟ ਨਹੀਂ ਵਧਾਇਆ, 200 ਕਿੱਲੋ ਨਹੀਂ ਉਹ ਹਲਦੀ ਦਿੰਦਾ ਉਹ, ਕੋਈ ਰੇਟ ਨਹੀਂ ਵਧਾਇਆ, ਕੁਛ ਨਹੀਂ ਨਾ ਇਹਨਾਂ ਇੰਨੀ ਘਰੇ ਆਮਦਨ ਰਹਿੰਦੀ ਹੈ, ਨਾ ਉਹ ਨਾ ਆਪਦਾ ਜੀ ਲੱਗਿਆ, ਨਾ ਉਹ ਨਾ ਇਹ ਕੰਮ ਕਰੀ ਜਾਂਦਾ, ਨਾਲੇ ਆਹ ਪਾਸਾ ਸਾਰਾ ਠੇਕੇ ਦੇ ਦਿੱਤਾ, ਉਹ ਉੱਧਰ ਉੱਧਰ ਕਰਦਾ ਸੂਏ ਤੋਂ ਪਹਿਲੇ ਪਾਸੇ।
ਹੂੰ ਹੂੰ। ਨਾਲੇ ਕੰਮ ਕਰੀ ਜਾਂਦਾ ਘਰੇ। ਹੂੰ। ਦੇਖੋ ਤੁਸੀਂ, ਗੱਲ ਤਾਂ ਇਹ ਵੀ
ਵੀ ਵਿੱਚ ਤਾਂ ਲੈਚੜੀ ਨਹੀਂ ਕਰਦੇ।
ਹਾਂ, ਵਿੱਚ ਤਾਂ ਕਈ, ਜਿਵੇਂ ਹੁਣ ਪਿੱਛੇ ਮੈਂ ਇੱਕ ਬਾਪੂ ਨਾਲ,
ਇਹ ਹੈਗਾ ਬੁੜੀਆਂ ਦੇ ਆਪਦੇ ਸਿਰ ਤੇ, ਜ਼ਿਆਦਾ ਤਾਂ ਬੁੜੀਆਂ ਤੋਂ ਕੰਮ ਚੱਲਦਾ ਇਹ।
ਮੈਂ ਤੁਹਾਨੂੰ ਦੱਸਦਾ, ਇੱਥੇ ਮੈਂ ਪਿੱਛੇ ਇੱਕ ਬਾਪੂ ਨਾਲ ਗੱਲ ਕਰੀ ਜਾਂਦਾ ਸੀ, ਉਹ ਕਹਿੰਦਾ ਯਾਰ ਕਈ ਵਾਰ ਐ ਤਾਂ ਨਹੀਂ, ਕਹਿੰਦਾ ਇੱਥੇ ਮੁੰਡੇ ਕੰਮ ਕਰਦੇ, ਪੜ੍ਹਾਈ ਜ਼ਿਆਦਾ ਹੁੰਦੀ ਹੈ ਤੇ ਕੰਮ ਬਰੋਬਰ ਦਾ ਨਹੀਂ ਹੁੰਦਾ। ਮੈਂ ਕਿਹਾ ਇਹ ਤਾਂ ਹੋ ਹੀ ਨਹੀਂ ਸਕਦਾ।
ਇਹਦਾ ਨਾਲ ਜੋੜ ਲਓ ਨਾਲ ਹੁੰਦਾ ਹੀ ਹੈ।
<laughs> ਨਾ ਇਹ ਤਾਂ ਐਂ ਕਹਿ ਲਓ ਹੁਣ ਭਾਈ ਜੇ ਮੈਂ PhD ਪੜ੍ਹਿਆ ਤੇ ਮੈਂ ਹੁਣ ਖੇਤ ਨੱਕਾ ਥੋੜੀ ਮੁੜੂ, ਇਹ ਤਾਂ ਕਮਲੀ ਗੱਲ ਹੈ।
ਨਾ ਨਾ, ਇਹ ਤਾਂ ਜੇ ਨਾਲ ਕਰੋਗੇ ਇਹਦਾ ਆਪਦੇ ਆਪਦੇ ਮਨ ਦਾ ਸ਼ੌਂਕ ਨਾ।
<laughs> ਹੂੰ
ਉਹ ਹੁਣ ਅਸੀਂ ਹਾਂ ਹੁਣ ਕਿੱਡੀ ਹੋ ਗਈ, ਅਸੀਂ ਕਿਹੜਾ ਇੱਥੇ ਬੈਠੇ ਰਹਿਣਾ। ਜੇ ਤੂੰ ਆਪ ਨਾਲ ਸਿੱਖੇਗਾ, ਸਿਖਾਵੇਂਗਾ ਕੁਛ ਨਾ ਕੁਛ, ਜਿਹੜਾ ਤੇਰਾ ਮਗਰ ਆਊ ਉਹਨੂੰ ਕੁਛ ਤਾਂ ਦੱਸ ਕੇ ਜਾਵੇਂਗਾ।
ਹੂੰ। ਕੁਛ ਕੁਛ ਤਾਂ ਪਤਾ ਲੱਗ।
ਅਸੀਂ ਤਾਂ ਹੋ ਗਏ ਸਮਝ ਖਤਮ। ਉਸ ਤੋਂ ਬਾਅਦ ਤਾਂ ਉਹ ਤੋਂ ਬਾਅਦ ਉਹ ਆ ਗਏ, ਉਹ ਆ ਗਏ, ਮਗਰਲੇ ਨੂੰ ਤੁਸੀਂ ਕਹੋਗੇ, ਮਗਰਲੇ ਉਹ ਕਰਨਗੇ ਵੀ ਆਹ ਚੀਜ਼ਾਂ ਐਂ ਦੀ, ਆਹ ਚੀਜ਼ਾਂ ਐਂ ਦੀ।
ਹੂੰ ਹੂੰ ਹੂੰ। ਬਹੁਤ ਨਜ਼ਾਰਾ ਆਇਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਬਹੁਤ ਧੰਨਵਾਦ।
ਤੇ ਠੀਕ ਹੈ, ਇੰਨੀਆਂ ਹੀ ਗੱਲਾਂ ਠੀਕ ਹੈ ਜੀ ਪੁੱਛਣੀ ਹੋਰ ਨਾ ਉਲਝਣਬਾਜ਼ੀ ਚ ਮੈਂ ਅਸੀਂ ਇਹ ਚੀਜ਼ਾਂ ਤੋਂ ਚੱਲਦੇ ਨਹੀਂ।
ਹੂੰ।
ਹਾਂ।
ਇਹ ਨਾ ਕੋਈ ਗੱਲ ਨਿਕਲ ਜੇ ਅੱਜ ਕੱਲ੍ਹ ਬਹੁਤ ਆ, ਫੇਰ ਕਹਿਣਗੇ ਮਾਫੀ ਮੰਗੇ, ਗਲਤੀ ਮੰਗੇ, ਬਹੁਤ ਕੁਝ ਲੱਗਦਾ ਤੁਹਾਨੂੰ ਜੀ।
ਨਹੀਂ ਨਹੀਂ, ਉਹ ਤਾਂ <laughs> ਹਾਂ ਹਾਂ ਹਾਂ
ਬਿਲਕੁਲ ਮੈਂ ਕੋਈ ਖਾਸ ਨਹੀਂ ਪੜ੍ਹਿਆ, ਪੰਜ ਕੀ ਪੜ੍ਹਿਆ। ਜਦੋਂ ਮੈਂ ਆਪਦਾ ਮੁੰਡਾ ਲਾਇਆ, ਤੁਹਾਨੂੰ ਦੱਸਦਾ, ਉਦੋਂ ਆਪਣੇ ਚੱਲੇ ਚੱਲੇ ਤੇ ਅੰਗਰੇਜ਼ੀ ਸਕੂਲ ਲਾਇਆ, ਤੁਹਾਨੂੰ ਕਹਾਣੀ ਦੱਸਦਾ।
ਹਾਂ। ਅੱਛਾ ਅੱਛਾ। ਹਾਂ ਹਾਂ।
ਜਿਹੜੇ ਨੇ ਸਾਡੇ ਪਿੰਡ ਦੇ ਨੇ ਆ ਕੇ ਸਕੂਲ, ਅਸੀਂ ਉਹਨੂੰ ਕੋਠੀ ਦਵਾਈ ਤੀ ਇੱਥੇ ਦਵਾਇਆ।
ਹੂੰ ਹੂੰ
ਇੱਕ ਤਾਂ ਹੈਗਾ ਸੀ ਫਰਵਾਹੀ ਦਾ ਕੂਕਾ, ਉਹਦਾ ਗਾਹਾਂ ਸਾਡੂ ਆਪਣੇ ਗੁਰੂ ਕੇ ਕੋਠੇ ਨੀ ਉਹ Bathinda ਏ ਲਵੇ, ਉਦੋਂ ਕੋਈ ਟਾਵਾਂ ਟਾਵਾਂ ਕਾਲਜ ਜਿਹਾ ਚੱਲਿਆ ਸੀ ਉਹਨਾਂ ਦਾ, ਉਹਦੇ ਸਾਡੂ ਦਾ ਉੱਥੇ ਕਾਲਜ ਪੂਰਾ ਚੱਲਿਆ ਹੋਇਆ ਸੀ ਗੁਰੂ ਕੇ ਕੋਠੇ।
ਹੂੰ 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 ਹੂੰ। ਅੱਛਾ। ਹੂੰ
ਗੁਰੂ ਕੇ ਕੋਠੇ ਜਦੋਂ ਇਹ ਉਹਨੇ ਆਪਦੇ ਇਹ ਸਾਡੂ ਨਾਲ ਗੱਲ ਕਰ ਲਈ, ਪ੍ਰਵਾਸੀ ਵਾਲਾ, ਤੁਹਾਨੂੰ ਇਹ ਲਾਣਾ ਕਰੀ ਹੋਈ, ਬੱਚੇ ਸੀ ਲਾ ਤੇ ਉਹਨਾਂ ਕੋਲੇ।
ਹੂੰ।
ਫਿਰ ਉਹਨਾਂ ਨੇ ਮੈਡਮਾਂ ਬਹੁਤ ਵਧੀਆ ਲਿਆਂਦੀਆਂ ਉਹਦੇ ਨਾਲ, ਇੱਕ ਸਾਲ ਇੰਨੀ ਸੋਹਣੀ ਉਹਨਾਂ ਨੇ ਪੜ੍ਹਾਈ ਕਰਾਈ, ਛੱਡ ਦੇ ਗੱਲਾਂ ਜਵਾਕਾਂ ਦੀ।
ਅੱਛਾ।
ਪੰਜਵੀਂ ਦੇ ਲਵੇ ਲੱਗ ਗਏ ਜਵਾਕ ਸਾਡੇ।
ਹਾਂ ਹਾਂ। ਠੀਕ ਹੈ।
ਜਦੋਂ ਪੰਜਵੀਂ ਲੱਗ ਗਏ, ਇਹਨਾਂ ਦੀ ਆਪ ਵਿੱਚ ਦੀ ਤੂੰ ਤੂੰ ਮੈਂ ਹੋ ਗਈ, ਕਿਉਂ ਇਹਦੀ ਫਰਵਾਹੀ ਵਾਲੇ ਦੀ ਬੇਈਮਾਨੀ ਹੋ ਗਈ।
ਹੂੰ
ਅੰਦਰ ਆਏ ਤੇ ਉਹਦੇ ਨਾਂ ਸਭ ਕੁਛ ਤੀ, ਜਿੰਨੀ ਮਾਮਤਾ ਪ੍ਰਾਪਤ ਉਹ ਗੁਰੂ ਕੇ ਕੋਠੇ ਵਾਲੇ ਨੂੰ ਤੀ, ਸਾਰਾ ਕੁਛ ਵੀ ਮੈਂ ਇੱਥੇ ਕਰੂੰ।
ਹੂੰ ਹੂੰ ਹੂੰ
ਜਦੋਂ ਇਹਨਾਂ ਕੰਮ ਵਧੀਆ ਚੱਲ ਪਿਆ ਤੇ ਫਰਵਾਹੀ ਵਾਲੇ ਨੂੰ ਐ ਹੋ ਗਿਆ ਵੀ ਉਹ ਤਾਂ ਮੈਡਮਾਂ ਛੱਡ ਗਿਆ ਮੇਰੇ ਕੋਲੇ, ਮੈਂ ਕਿਹਾ ਵੀ ਜ਼ਿੰਮੇਵਾਰੀ ਹੈ ਤੇ ਮੈਨੂੰ ਇੱਥੇ ਚੱਕ ਧਰਵਾਲੀ ਕਰਨੀ ਪੈਂਦੀ ਹੈ।
ਹੂੰ
ਉਹ ਮਤਲਬ ਕਿ ਪੈਸੇ ਦੀ ਬੇਈਮਾਨੀ ਹੋ ਗਈ ਵੀ ਉਹ ਤਾਂ ਆਊਗਾ ਬਣਾ ਕੇ ਲੈ ਜੂਗਾ ਤੇ ਮੈਂ ਇੱਥੇ ਇੰਨਾ ਮੱਥਾ ਮਾਰਦਾ ਰਹਿਣਾ।
ਹੂੰ ਹੂੰ
ਕੋਈ ਇਹਨਾਂ ਦੀ ਕੋਈ ਵੈਲ ਨਹੀਂ ਦੀ, ਕੁਛ ਨਹੀਂ ਤੇ ਲਵੇ ਲਾਉਣੇ ਨੂੰ ਛੱਡ ਜਾ ਕਰਨ ਲੋਕ ਬਿਲਕੁਲ, ਉਹਨਾਂ ਨਾਲ ਇੰਨੀ ਆਮਦਨ ਹੋ ਗਈ ਸੀ।
ਹੂੰ ਹੂੰ
ਜਦੋਂ ਇਹਨਾਂ ਦਾ ਆਪ ਵਿੱਚ ਦੇ ਹੋ ਗਿਆ, ਮੰਡ ਮੰਡੀ ਤੇ ਕੰਮ ਵਗ ਗਿਆ।
ਹੂੰ
ਉਧਰ ਦਾ ਪੰਜਵੀਂ ਦੇ
ਪੇਪਰ।
ਪੇਪਰ ਲਵੇ ਲੱਗੇ, ਉਧਰੋਂ ਭਾਈ ਇਹਨਾਂ ਨੇ ਭੁਚਾਲ ਪਾ ਲਿਆ ਬਣਨਾ ਬਣਨਾ।
ਹੂੰ ਹੂੰ
ਫਿਰ ਅਸੀਂ ਪੰਜ ਚਾਰ ਹੋਰ ਗਏ ਯਾਰ ਉਹਦੇ ਮਹਾਂ ਤੁਸੀਂ ਕੀ ਕਹਿੰਦੇ, ਸਾਡੇ ਵਾਲੇ ਜਵਾਕ ਤਾਂ ਗਏ ਭਾਈ, ਉਹ ਕਰਦਾ ਕਰਾਉਂਦਾ ਆ। ਫਿਰ ਮੈਂ ਮਨ 'ਚ ਸੋਚ ਲਿਆ, ਮੈਂ ਇਹਨਾਂ ਦੀ ਪੜ੍ਹਾਈ ਨਹੀਂ ਹੈਗੀ ਹੁਣ ਇਹ ਤੋਂ ਬਾਅਦ।
ਹੂੰ
ਉੱਥੋਂ ਕਰਾ ਕੇ ਮੈਂ ਭਾਈ ਉੱਥੋਂ ਹੀ ਪੰਜਵੀਂ 'ਚ ਮੂਹਰੇ ਪੇਪਰ ਹੋਣੇ ਤੇ ਮੈਂ ਉੱਥੇ ਫਿਰ ਆਪਦਾ ਮੁੰਡਾ ਹਟਾ ਲਿਆ। ਅਸੀਂ ਦੂਏ ਲਿਆ ਜਾਲੇ ਹਟਾ ਲਿਆ, ਹੁਣ ਉਹਨਾਂ ਨਾਲ ਦਾ ਇੱਕ ਬਾਹਰ ਵਗ ਗਿਆ ਜੀ।
ਹੂੰ
ਹਟਾ ਕੇ ਪਹਿਲਾਂ ਮੈਂ ਆਪਦੀ ਕੁੜੀ ਸਰਕਾਰੀ 'ਚ ਹੀ ਲਾਈ ਹੋਈ ਸੀ, ਪਰ ਇੱਥੇ ਲਿਆ ਉਹਦਾ ਆਪਦੇ ਕੋਲ ਹੀ ਨੰਬਰ ਪਾ ਲਿਆ ਕਰੇ।
ਹੂੰ ਹੂੰ
ਮੈਂ ਇੱਕ ਦਿਨ ਗਿਆ, ਮੈਂ ਕਿਹਾ ਯਾਰ ਮੱਘਰ ਸਿੰਘ ਤੁਹਾਡੀ ਪੜ੍ਹਾਈ ਨਹੀਂ ਠੀਕ। ਕਹਿੰਦਾ ਕਿਉਂ?
ਹੂੰ।
ਮੈਂ ਕਿਹਾ ਮੁੰਡਾ ਤਾਂ ਇੰਨੇ ਲੰਬਰ ਹੀ ਨਹੀਂ ਲੈ ਸਕਦਾ ਜਿੰਨੇ।
ਅੱਛਾ।
ਮੈਂ ਪੜ੍ਹਾਈ ਤੇ ਤੂੰ ਕਿੱਧਰ ਨੂੰ ਨਹੀਂ ਹੈ ਜਿਸ਼ਾ ਪੰਜਵੀਂ, ਮੈਂ ਮੈਨੂੰ ਪੰਜਵੀਂ ਲੋੜ ਹੀ ਨਹੀਂ।
ਹੂੰ।
ਮੈਂ ਕਿਹਾ ਇਹ ਫਰਕ ਆ।
ਅੱਛਾ।
ਹਾਂ, ਅੰਦਰ ਉਹਨਾਂ ਦਾ ਫਰਕ ਪੈ ਗਿਆ, ਖੁਸ਼ ਮੈਂ ਵੀ ਤੀ ਸਮਝ ਲਿਆ। ਹਟਾ ਕੇ ਉੱਥੋਂ ਉੱਥੋਂ ਲਿਆ ਕੇ ਉਸੇ ਪੰਜਵੀਂ 'ਚ ਹੀ ਸਾਰਾ ਜੁਗਾੜ ਲਿਆ ਕੇ ਮੈਂ ਇੱਕ ਫਰਵਾਹੀ ਤੋਂ ਜੀਤ ਸਿੰਘ ਸੀਗਾ ਇੱਥੇ ਜਿਹੜਾ ਮੈਨੂੰ ਕੁੜੀ ਮੈਂ ਉਹਦੇ ਕੋਲੇ ਆ ਗਿਆ।
ਹੂੰ ਹੂੰ ਹੂੰ। ਅੱਛਾ।
ਉਹਨੇ ਸਾਰਾ ਕੁਛ ਦੇਖ ਕੇ ਤੇ ਕਹਿੰਦਾ ਮੈਨੂੰ ਇੱਕ ਸਾਲ ਇਹਨੂੰ ਦੇਖ ਲੈਣ ਦੇ ਮੈਨੂੰ ਪੜ੍ਹਾਈ ਦਾ।
ਹੂੰ ਹੂੰ।
ਮੈਂ ਦੇਖ ਲੈ ਜਿਉਂ ਪੜ੍ਹਾਈ, ਦੂਜੇ ਸਾਲ ਕਹਿੰਦਾ ਤੂੰ ਗੁੱਛਾ ਨਾ ਬਣੀ, ਉਮਰ ਇਹਦੀ ਨਿਆਣੀ ਆ ਹਜੇ।
ਅੱਛਾ।
ਕਹਿੰਦਾ ਮੈਨੂੰ ਪੰਜਵੀਂ 'ਚ ਹੁਣ ਰੱਖ ਕੇ ਕਹਿੰਦਾ ਪਾਸ ਕਰ ਦੇਣ ਦੇ, ਕਹਿੰਦਾ ਧੁਰ ਤਾਈਂ ਟਿਊਸ਼ਨ ਦੀ ਲੋੜ ਨਹੀਂ ਪੈਂਦੀ ਸਰਕਾਰੀ 'ਚ।
ਹੂੰ
ਮੈਂ ਮੈਨੂੰ ਕੋਈ ਚੱਕਰ ਨਹੀਂ ਫੇਲ ਫੂਲ ਦਾ, ਮੈਂ ਕਰਦੇ ਪੂਰਾ ਚਾਲੂ। ਕਹਿੰਦਾ ਕੁੜੀ ਦਾ ਤਾਂ ਤੂੰ ਫਿਕਰ ਨਾ ਮੰਨ।
ਹੂੰ
ਉਹਨੇ ਰੱਖ ਕੇ ਸਾਲ ਬਣਾ ਕੇ ਉੱਥੇ ਰੱਖਿਆ, ਦੇਖ ਲੈ ਪਲੱਸ 2 ਤਾਈਂ ਮੈਂ ਨਹੀਂ ਜਮੀ।
ਹੂੰ
ਕੁੜੀ ਇੱਕ ਮਹੀਨਾ ਟਿਊਸ਼ਨ ਤੇ ਲਾਈ ਤੀ, ਉਹ ਵੀ ਧੱਕੇ ਨਾਲ, ਉਹ ਬੰਦੇ ਨਾਲ, ਉਹ ਚੰਦਪੁਰ ਦੇ ਜਵਾਈ ਨਾਲ ਮੇਰੇ ਕੋਲੇ ਨਹੀਂ ਲਵਾਈ ਨਹੀਂ, ਇੱਥੋਂ ਇੰਨੀ ਪੜ੍ਹਾਈ ਚੱਲੀ।
ਹੂੰ
ਤੇ ਹੁਣ ਆਹ ਆਪਣੇ 19 22 ਨੰਬਰ ਜਿਹਾ ਨਹੀਂ ਹੈਗਾ ਆਪਣਾ ਚੰਡੀਗੜ੍ਹ ਵਾਲਾ, ਬਿਜਲੀ ਦਫ਼ਤਰ 'ਚ ਕੰਮ ਕਰਦਾ ਮੇਰਾ ਮੁੰਡਾ ਬਰਨਾਲੇ।
ਹੂੰ। ਅੱਛਾ ਅੱਛਾ। ਬਹੁਤ ਵਧੀਆ।
ਹਾਂ, ਹੁਣ ਉਹ 'ਚ ਹੈ। ਹੁਣ ਮੈਂ ਕਹੀ ਨਾ ਘਰੇ ਇੱਕ ਦਿਨ ਲੈ ਵੀ ਮੈਂ ਕਿਹਾ ਤਾਂ ਤੁਹਾਡਾ ਟਾਈਮ ਲੰਘ ਗਿਆ ਮੇਰੇ ਪੋਤੇ ਦਾ, ਮੈਂ ਮੈਨੂੰ ਆਹ ਸਕੂਲ 'ਚ ਲਾ ਦੇਣ ਦਿਓ।
ਹੂੰ ਹੂੰ ਹੂੰ।
ਉਹ ਨਹੀਂ ਮੰਨੇ, ਚੱਲ ਆਪਾਂ ਚੁੱਪ ਕਰ ਗਏ।
ਹੁਣ ਨਹੀਂ ਮੰਨਦੀ ਹਾਂ, ਬੁੜੀਆਂ ਹੀ
<laughs>
ਮੈਂ ਕਿਹਾ ਤੂੰ
ਗੱਲ ਕਹਾਣੀਆਂ
ਹੁਣ ਅੰਗਰੇਜ਼ੀ ਚ ਹੈ।
ਤੂੰ ਦੇਖ ਲੈ।
ਅੰਗਰੇਜ਼ੀ ਆ ਆਉਂਦੇ ਨੇ, ਉਹਨਾਂ ਨੂੰ ਟਿਊਸ਼ਨ ਤੇ ਤੋਰ
ਹਾਂ, ਮੈਂ ਕਿਹਾ ਤੂੰ ਦੇਖ ਲੈ, ਉਹ
ਹਾਂ।
ਦਿੰਦੀਆਂ ਨੇ,
ਮੈਨੂੰ ਊਈਂ ਲੁੱਟੀ ਗਿਆ। ਮੈਂ ਕਿਹਾ ਇੰਨਾ ਕਰਕੇ ਮੁੜ ਕੇ ਤੇਰਾ ਮੈਂ ਟਿਊਸ਼ਨ ਜਾਂ ਇੰਨਾ ਘੂਰ ਕੱਪ ਰੱਖੀ ਤੀ। ਹੁਣ ਮੈਂ ਕਿਹਾ 4 ਵਜੇ ਤਾਂ ਉਹ ਆਊਗਾ, ਹੁਣ ਮੈਂ ਲਾਹੂੰ ਵੈਨ ਚੋਂ ਹੈਂ।
ਹੂੰ ਹੂੰ ਹੂੰ
ਸਾਰਾ ਦਿਨ ਉਹ ਮਹਾ ਬੱਛ 'ਚ ਭੁੱਖੇ ਰਹਿੰਦੇ ਨੇ, ਆਉਂਦੇ ਫੇਰ ਚੰਬੜ ਜਾਂਦੇ ਹੋ।
ਹੂੰ।
ਊੜਾ ਆੜਾ ਵਾਲਾ ਕੁਛ ਤਾਂ ਅਸੀਂ ਵੀ ਘਰੇ ਪੜਾਉਂਦੇ ਹੀ
ਹਾਂ,
ਤੇ ਟਿਊਸ਼ਨ ਤੇ ਟੱਕਰ ਦਿੰਦੀਆਂ ਨੇ, ਉੱਥੇ ਵੀ
ਆਹ ਲਿਖਿਆ ਜੀ ਇਹਨੂੰ। ਫਿਰ ਮੈਂ ਕੋਈ ਗੁਰੂ
ਊੜਾ ਆੜਾ ਆਉਣਾ ਨਹੀਂ ਉਹਨਾਂ ਨੂੰ, ਇਹ
ਖੜ ਦਿੰਦੀਆਂ ਨੇ।
ਹੋਰ ਕੁਛ ਮੈਂ ਸਿੱਖਿਆ ਹੁਣ ਉੱਥੇ ਕਹਿ ਕੇ ਮੈਂ ਕਿਹਾ ਜੇ ਤਾਂ ਇਹ ਚੀਜ਼ਾਂ ਲਾਉਂਗੇ ਫਿਰ ਤਾਂ ਮੈਂ ਲਾਉਂਗਾ, ਨਹੀਂ ਸਾਰੀ ਪੰਜਾਬੀ ਤੋਂ ਰੂੜੇ ਵਾਲੇ ਤੋਂ ਹੁਣ ਚੱਲਿਆ ਉਹ।
ਵੀ ਦੇਖ ਲਿਓ। ਹਾਂ, ਅੱਛਾ
ਜਿਹੜਾ ਆਪਣਾ ਟਾਈਮ ਸੀ ਸ਼ੁਰੂ ਤੋਂ, ਉਹ ਤਾਂ ਮੈਂ ਖਤਮ ਹੋ ਗਿਆ ਨਾ, ਤਾਈਓ ਇਹ ਜਵਾਕ ਹੁਣ ਕਾਮਯਾਬ ਨਹੀਂ ਹੈਗੇ।
ਅੱਛਾ, ਕਿਆ ਬਾਤ ਆ। ਹਾਂ, ਤੁਹਾਡੇ ਵਾਂਗੂ ਐ ਕੋਈ ਨਹੀਂ ਸੋਚਦਾ, ਤੁਹਾਡੇ ਵਾਂਗੂ ਐ ਕੋਈ ਨਹੀਂ ਸੋਚਦਾ ਵੀ ਆ ਭਾਈ ਸਾਨੂੰ ਸਾਡੇ ਜਵਾਕ ਨੂੰ ਊੜਾ ਆੜਾ ਆਉਣਾ ਚਾਹੀਦਾ, ਇਹ ਨਹੀਂ ਸੋਚਦਾ ਕੋਈ।
ਆਪਣੀ ਪੰਜਾਬੀ ਉਹ ਆ। ਹਾਂ, ਉਹਨੂੰ ਹੁਣ ਆਉਣਾ ਲੱਗਾ, ਜਦੋਂ ਚੱਕਦਾ ਸੀ ਉਹ ਕਹਿੰਦਾ ਜਾਂ ਫਿਰ ਮੇਰੇ ਕੋਲੇ ਆ ਜਾਂਦਾ ਕਹਿੰਦਾ ਜੀ।
ਅੱਛਾ,
ਸਾਰੀ ਪੜ੍ਹਾਉਂਦੇ ਆ, ਸਾਰੀ 35 ਦੀ 35 ਉਹ ਕਰਾਤੇ, ਹੁਣ ਵੀ ਚੱਲ ਪੈਂਦਾ।
ਕਿਆ ਬਾਤ ਹੈ,
ਹਾਂ, ਹੁਣ ਪੰਜਾਬੀ ਆ ਉਹ ਵਧੀਆ ਲਿਖਣਾ ਆ, ਜਿੰਨੇ ਵੀ ਤਾਂ ਨਾਂ ਨੂੰ ਪਾਉਣੇ ਪੰਜਾਬੀ ਚ ਪਾ।
ਕਿਆ ਬਾਤ, ਬਹੁਤ ਸੋਹਣੀ ਗੱਲ ਹੈ। ਇਹੋ ਜਿਹੀ ਸੋਚ ਹੋਣੀ ਚਾਹੀਦੀ ਹਰੇਕ ਦੀ।
ਬਾਕੀ ਦੇ ਜਿਹੜੇ ਉਹ ਜਿੰਨਾ ਕੋਈ ਤਿਉਹਾਰ ਹੈ, ਜਿਵੇਂ ਛੋਟੇ ਦਾੜੀ ਕੇਸ ਰੱਖਿਆ ਹੋਇਆ, ਤੂੰ ਲਾਈ ਉੱਥੇ ਬੈਠਾ ਤੇ ਹੁਣ ਆਪਦੇ ਵੀ ਰੱਖੇ ਹੋਏ ਨੇ। ਮੈਂ ਯਾਰ ਮੈਂ ਮੁੰਡੇ ਨੂੰ ਕਿਹਾ ਜਿੰਨੇ ਇਹ ਤਿਉਹਾਰ ਵਿਹਾਰ ਕਰਾਉਂਦੇ ਨੇ ਹਿੰਦੂ ਵਾਲਾ ਉਹ,
ਹਾਂ
ਕਿਉਂ ਭਾਜਪਾ ਬੀਜੇਪੀ ਦੇ ਤਕੜੇ ਬੰਦਿਆਂ ਦੇ ਹਿੱਸੇ ਨੇ ਇਹਨਾਂ 'ਚ, ਤੇ ਆਪਣੀ ਸਿੱਖੀ ਪੜਤਾ ਜਿਹੜੀ ਹੋਰ ਆ, ਪੰਜਾਬੀ ਪੜਤਾ।
ਹਾਂ ਹਾਂ, ਕ੍ਰਿਸਮਸ ਵੀ ਮਨਾਉਂਦੇ ਆ।
ਹਾਂ, ਇਹਨੂੰ ਮਤਲਬ ਕਿ ਇਹ ਖਤਮ ਕਰੀ ਜਾਂਦੇ ਆ।
ਸਹੀ ਗੱਲ
ਹੁਣ ਇਹ ਆਪਣੇ ਜਿਹੜਾ ਹੁਣ ਦਾ ਪੋਸ ਹੈ, ਇਹਨੇ ਥੋੜ੍ਹਾ ਠੀਕਰਾ ਮੁੱਦਾ ਵੱਜਿਆ ਹੈ ਮਨ ਤੇ।
ਆ। ਬਾਪੂ, ਬਹੁਤ ਕਮਾਲ ਦੀ ਗੱਲ ਕੀਤੀ ਤੁਸੀਂ, ਬਹੁਤ ਦਿਲ ਜਿੱਤ ਲਿਆ ਸੌਂਹ ਲੱਗੇ।
ਹਾਂ, ਇਹ ਉਧਰ ਨੂੰ ਨਹੀਂ ਪਹੁੰਚਦੇ ਹੁਣ।
ਇਹੋ ਜਿਹੇ ਬਜ਼ੁਰਗ ਬਹੁਤ ਘੱਟ ਗਏ। ਚਲੋ।
ਹੁਣ ਕਈ ਚੀਜ਼ਾਂ ਵਾ ਆਪਦੇ ਪੋਤੇ ਨੇ ਇੱਥੇ ਸਿਖਾ ਲੈਣਾ। ਮੈਂ ਕਿਹਾ ਗੁਰੂਆਂ ਦਾ ਇਹ ਜੀ ਦੀ, ਮੈਂ ਕਿਹਾ ਜੇ ਗੱਡੀ ਨਾਲ ਰੋਕੀ ਇੱਥੇ ਬਾਹਰ ਦਿਆਂਗੇ ਜਾਨਾ।
ਹੂੰ।
ਹੂੰ ਦੋ ਤਿੰਨ ਮੈਂ ਇਹੋ ਜਿਹੇ ਉਹਨੂੰ ਗੱਲਾਂ ਹੀ ਆ ਸ਼ਬਦ ਕੀ ਚਲਾਏ ਨੇ, ਜਦੋਂ ਇੱਥੇ ਗਿਆ ਤਾਂ ਉਹਦੀ ਚੱਲ ਪਊ।
ਅੱਛਾ।
ਇੱਕ ਦਿਨ ਆਪਦੀ ਦਾਦੀ ਨੂੰ ਸੁਣਾਈ ਜਾਵੇ, ਕਹਿੰਦੀ ਦੱਸ ਕਿਹਨੇ ਦੱਸਿਆ?
ਹੂੰ
ਕਹਿੰਦਾ ਦਾਦੇ ਨੇ।
ਹੂੰ। <laughs>
ਇਹ ਗੁਰੂਆਂ ਦਾ ਮੈਂ ਕਿਹਾ ਸਾਰਾ ਕੁਛ।
ਹਾਂ, ਬਿਲਕੁਲ ਬਿਲਕੁਲ।
ਮੈਂ ਕਿਹਾ ਆਹ ਸੀਗਾ। ਲੈ ਹੁਣ ਉਹ ਲਾਇਆ ਲੂਆ ਕਿੱਥੇ ਉਹ ਜਿੱਦੇ ਤੋਂ ਆਪਾਂ ਉਦੋਂ ਬੋਰੀਆਂ ਝੋਲੇ ਜੀ ਹੁੰਦੇ ਤੇ ਕਿਹੜੇ ਆਹ ਬੈਗ ਤੇ, ਜਦੋਂ ਉਦੋਂ ਫੜ ਕੇ ਦੇਖ ਲੈ ਕਿੱਥੇ ਆ ਆਪਣਾ ਜਿਹੜੀ ਆਪਣੀ ਅਸਲੀ ਪੰਜਾਬੀ ਮਾਂ ਪੜ੍ਹਾਈ ਹੈ, ਗੁਣਾ ਘਟਾਓ ਹਿਸਾਬ ਕਿਤਾਬ ਕਿੱਥੇ ਉੱਥੋਂ ਤੋਂ ਸ਼ੁਰੂ ਹੋ ਜਾਂਦਾ
ਹੂੰ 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 ਹੂੰ।
ਤਾਂ ਉਹ ਬਣਾਏ ਕਿੱਥੇ ਹੁਣ ਪੰਜਵੀਂ 'ਚ ਜਾ ਕੇ ਲਾਉਣਗੇ ਉਹ ਜਿਹੜੀ ਆਪਣਾ ਉਹ ਦਿਮਾਗ ਹੈ ਪੰਜਾਬੀ ਤੇ ਉਹ ਸਾਲਾ ਉਹ ਤਾਂ ਗਿਆ।
ਉਹ ਪਹਿਲਾਂ ਤਾਂ ਹੋਰ ਹੀ ਨਿੱਕ ਸੁੱਕ ਚ ਪੜ੍ਹਾਈ ਜਾਂਦੇ, ਉਹਦੀ ਲੋੜ ਹੀ ਨਹੀਂ।
ਹਾਂ ਹਾਂ, ਉਹ ਤਾਂ ਆਪਣੀ ਖਤਮ ਹੋ ਗਈ, ਉਹਦੀ ਉਮਰ ਜਾਂਦੀ ਹੈ।
ਹਾਂ।
ਉਹ ਆਪਦੀਆਂ ਚ ਬਾੜ ਕੇ ਹੁਣ ਮਗਰੋਂ ਲਾਤੇ।
ਹੂੰ।
ਹੁਣ ਕਿਤੇ ਵੀ ਕੋਈ ਆਪਣੀ ਪੋਸਟ ਜਾਂ ਉਹ ਡਿਗਰੀ ਤੈਨੂੰ ਪਹੁੰਚਣਗੇ, ਉਹੀ ਮਾਰ ਮਾਰੂ ਆਪਣੇ ਨੂੰ ਬਸ।
ਮਗਰੋਂ ਲਾ ਤੇ। ਹੂੰ ਹੂੰ।
ਜਿਹੜੀ ਆਪਣੇ ਆਹ ਸਕੂਲਾਂ ਦੀ ਪੜ੍ਹਾਈ ਹੈ ਨਾ ਪੰਜਾਬੀ, ਉਹੀ ਮਾਰੂਗੀ।
ਬਿਲਕੁਲ।
ਗੁਣਾ ਘਟਾਉ ਲਾਏ ਇੱਕ ਦਿਨ ਤਾਂ ਇਹਨਾਂ ਨੇ ਪਹਾੜਾ ਨਹੀਂ ਮੈਂ ਕਿਹਾ ਤੁਸੀਂ ਦਿਖਾਇਆ ਮੇਰੇ ਪੁੱਤ ਨੂੰ ਪਹਾੜਾ ਲਾਇਆ।
ਆਉਂਦਾ ਹੀ ਨਹੀਂ ਪਹਾੜਾ, ਉਹ ਪਤਾ ਨਹੀਂ ਕੀ ਹੋਰ ਹੀ ਕੁਛ ਸਿਖਾਈ ਜਾਂਦੇ ਰਹਿੰਦੇ ਆ ਉਹ।
ਹਾਂ, ਦੱਸੋ ਇਹਦੇ ਵਿੱਚ ਕਿੱਥੋਂ ਤੁਸੀਂ ਹਿਸਾਬ ਕਿਤਾਬ ਲਾਓਗੇ, ਕਿੱਥੋਂ ਕੀ ਲਾਓਗੇ ਤੁਸੀਂ?
ਇੱਥੇ ਆਪਣੇ ਜਿਹੜੇ ਕਦੇ ਸਕੂਲ ਦੇ ਪਿੱਛੇ ਦੀ ਵੀ ਨੀ ਲੰਘੇ, ਉਹ ਵੀ ਹਿਸਾਬ ਕਿਤਾਬ ਲਾ ਲੈਂਦੇ ਆ।
ਹੋਰ। ਆਹ ਹੁਣ ਅਸੀਂ ਕਿੱਥੇ ਬੈਠੇ ਜਾਂ ਕਾਊਂਟਰ ਵਾਲੇ ਢਾਲ ਲੈਂਦੇ ਸੀ ਜਾਂ ਉਰੇ ਜਾਂ ਹੁਣ ਸਿੱਧਾ 50 ਵੀ ਇੰਨੀਆਂ ਬੋਰੀਆਂ ਗਿਆ ਜੀ, ਕਾਊਂਟਰ ਢਾਲ ਲੈ, ਚੱਲ ਹਿਸਾਬ ਨਿਕਲ ਗਿਆ।
ਹਨਾ, ਬਹੁਤ ਸਾਰੇ ਤਾਂ। ਹਾਂ, ਚਲੋ ਜੀ, ਹਿਸਾਬ ਹੋ ਗਿਆ।
ਹਾਂ।
ਉਹ ਇਹ ਨਹੀਂ ਆਉਣਾ ਬਹੁਤੇ ਪੜ੍ਹੇ ਲਿਖਿਆਂ ਨੂੰ।
ਹਾਂ, ਉਹ ਆਉਂਦਾ ਗਿਆ, ਪਹਿਲਾਂ ਤਾਂ ਉਹ ਮੀਟਰ ਜਿਹਾ ਚੱਕਣਗੇ, ਤੈਨੂੰ ਕਹਿਣਗੇ ਇੱਕ ਮਿੰਟ ਖੜ ਜਾ, ਬਹਿ ਜਾ।
ਹਾਂ ਹਾਂ,
ਕੰਮ ਸਾਲੇ ਉਹ ਬਾਣੀਆਂ ਦੇ ਤੇ ਹੁਣ ਆਪਣੇ ਜੋ ਇੰਨਾ ਬੰਦੇ ਜਵਾਕ ਹੈਂ, ਫੇਰ ਉਹ ਰਿਮੋਟ ਤੇ ਉਂਗਲਾਂ ਮਾਰਨਗੇ, ਫੇਰ ਤੈਨੂੰ ਉਹ ਦੱਸਣਗੇ।
ਮੀਟਰ ਜਾਂ ਚੱਕਦੇ ਆ, ਸਹੀ ਗੱਲ ਹੈ, ਸਹੀ ਗੱਲ। ਚਲੋ ਠੀਕ ਆ ਬਾਪੂ, ਪਾਣੀ ਪੀ ਲਈਏ ਘੁੱਟ ਕੁ।
ਪਾਣੀ ਇੱਥੋਂ ਪੀ ਲਓ, ਅੰਦਰ ਤੌੜਾ ਗਲਾਸ ਪਏ ਨੇ ਭਰੇ।
ਚੱਲ ਠੀਕ।
ਦੌੜਾ ਹੀ ਪੀ ਲਓ।